ਜਿਹੜੇ ਤੁਸੀਂ ਮੈਨੂੰ ਮਿਲਣ ਆਏ ਹੋ, ਤੁਸੀਂ ਮੈਨੂੰ ਮਿਲਣ ਤਾਂ ਆਏ ਹੋ, ਤੁਸੀਂ ਮੈਨੂੰ ਤਾਂ ਮਿਲਣ ਆਏ ਹੋ ਕਿ ਮੇਰੀ ਮਾੜੀ ਮੋਟੀ ਪਛਾਣ ਆ ਜਾਂ ਮੈਨੂੰ ਪਿਆਰ ਕਰਦੇ ਹੋ, ਇਸ ਕਰਕੇ ਹੀ ਮਿਲਣ ਆਏ ਹੋ।
ਹਾਂ, ਇੱਕ ਵਾਰੀ ਮਿਲਣ ਆਇਆ ਜੀ ਮੈਂ।
ਦੋ ਚੀਜ਼ਾਂ ਨੇ। ਤੇ ਹੁਣ ਤੁਸੀਂ ਮੇਰੇ ਤੋਂ ਸਿੱਖ ਕੇ ਹੀ ਲੈਣਾ ਕਿ ਦੇਖੋ ਜਿਹੜਾ ਅੱਜ ਦੀ ਘੜੀ ਦੇ ਵਿੱਚ ਨੌਜਵਾਨ, ਤੁਸੀਂ ਹੁਣ ਤੁਹਾਡੀ ਉਮਰ ਕਿੰਨੇ ਸਾਲਾਂ ਦੀ ਹੋਗੀ? 12, ਤੁਸੀਂ 18 18 ਸਾਲ ਦੇ ਹੋਣੇ, 17 18, 15 ਸਾਲ ਤੋਂ ਲੈ ਕੇ 20 ਸਾਲ ਤੱਕ ਜਿਹੜੀ ਜਵਾਨੀ ਆ, ਇਹਨੂੰ ਬਚਾ ਕੇ ਰੱਖਣਾ ਬੜਾ ਜ਼ਰੂਰੀ ਹੈ। ਜੇ ਅੱਜ ਦੀ ਘੜੀ ਵਿੱਚ ਸਭ ਤੋਂ ਵੱਡੀ ਵੱਡੀ ਗੱਲ ਤੁਸੀਂ ਆਪਣੇ ਆਪ ਨੂੰ ਨਸ਼ੇ ਤੋਂ ਬਚਾ ਲਿਆ ਤਾਂ ਤੁਹਾਡੀ ਬਹੁਤ ਵੱਡੀ ਪ੍ਰਾਪਤੀ ਹੈ। ਤੁਸੀਂ ਐਂ ਕਰਿਓ, ਦੁਨੀਆ ਦੇ ਕਿਸੇ ਕੋਨੇ ਤੇ ਵਗ ਜਾਓ, ਤੁਹਾਨੂੰ ਰੋਟੀ ਪਾਣੀ ਚਾਹ ਪਾਣੀ ਪੰਜਾਬ ਦੇ ਵਿੱਚ ਤਾਂ ਮਿਲ ਹੀ ਜਾਣਾ, ਪਰ ਜੇਕਰ ਤੁਸੀਂ ਆਪਣਾ ਸਰੀਰ ਨਸ਼ੇ ਦੇ ਉੱਪਰ ਲਾ ਲਿਆ ਤਾਂ ਤੁਹਾਨੂੰ ਨਸ਼ਾ ਨਹੀਂ ਕਿਤੋਂ ਮਿਲਣਾ। ਨਸ਼ੇ ਤੋਂ ਜਿਹੜੇ ਨੌਜਵਾਨ ਨੇ ਪਹਿਲੀ ਪ੍ਰਾਪਤੀ ਹੈ, ਜਿਹੜੇ ਆਹ ਜਵਾਨੀ ਦੇ ਵਿੱਚ ਨਸ਼ੇ ਤੋਂ ਬਚਾ ਲਿਆ, ਉਹ ਵੱਡੀ ਪ੍ਰਾਪਤੀ ਹੈ। ਅਗਲੀ ਪ੍ਰਾਪਤੀ ਇਹ ਹੈ, ਤੁਹਾਡੇ ਦਿਮਾਗ ਦੇ ਵਿੱਚ ਹੱਸਣ ਖੇਡਣ ਦੇ ਨਾਲ, ਕੁੱਦਣ ਦੇ ਨਾਲ ਤੁਹਾਡੇ ਦਿਮਾਗ ਦੇ ਵਿੱਚ ਆਪਣਾ ਭਵਿੱਖ ਚੱਲਣਾ ਚਾਹੀਦਾ ਵੀ ਅਸੀਂ ਕੱਲ੍ਹ ਨੂੰ ਵੱਡੇ ਹੋਵਾਂਗੇ, ਅਸੀਂ ਕਿਵੇਂ ਆਪਣਾ ਭਵਿੱਖ ਸਵਾਰਨਾ, ਕਿਵੇਂ ਆਪਣਾ ਮਾਂ-ਬਾਪ ਦੀ ਸੇਵਾ ਕਰਨੀ ਹੈ। ਮਾਂ-ਬਾਪ ਦੀ ਸੇਵਾ ਤਾਂ ਕਰੋਗੇ ਜੇ ਤੁਹਾਡੇ ਕੋਲੇ ਰੁਜ਼ਗਾਰ ਹੋਊ, ਤੁਹਾਡੇ ਕੋਲੇ ਕੰਮ ਹੋਊਗਾ। ਤੁਸੀਂ ਕੰਮ ਨਹੀਂ ਕਰਦੇ, ਤੁਸੀਂ ਨਸ਼ੇ ਦੇ ਵਿੱਚ ਪੈ ਕੇ ਤੁਹਾਡਾ ਮਾਂ-ਬਾਪ, ਠੀਕ ਹੈ, ਤੜਫ ਤੜਫ ਕੇ ਮਰੂਗਾ ਹੀ। ਹੁਣ ਮਾਂ-ਬਾਪ ਆਪਾਂ ਨੂੰ ਮਾਂ-ਬਾਪ ਜਨਮ ਕਿਉਂ ਦਿੰਦਾ, ਮਾਂ-ਬਾਪ ਬੱਚੇ ਕਿਉਂ ਪੈਦਾ ਕਰਦਾ? ਹੁਣ ਕੱਲ੍ਹ ਨੂੰ ਤੁਹਾਡੇ ਵਿਆਹ ਹੋਣਗੇ, ਤੁਸੀਂ ਬੱਚੇ ਪਤਾ ਕਿਸ ਤੁਹਾਡੇ ਸਭ ਤੋਂ ਵੱਡੀ ਦਿਮਾਗ ਦੇ ਵਿੱਚ ਇਹ ਗੱਲ ਹੋਣੀ ਆ ਬੱਚਾ ਪੈਦਾ ਕਰਨ ਵੇਲੇ ਵੀ ਯਾਰ ਬੱਚਾ ਅਸੀਂ ਤਾਂ ਪੈਦਾ ਕਰ ਰਹੇ, ਸਾਡਾ ਆਉਣ ਜਦੋਂ ਅਸੀਂ ਬੁੱਢੇ ਹੋਵਾਂਗੇ ਜਾਂ ਸਾਡੀ ਅੱਗੇ ਜੜ ਲੱਗੇ ਜਾਂ ਜਦੋਂ ਬੁੱਢੇ ਹੋਵਾਂਗੇ ਸਾਡੀ ਬੱਚੇ ਸੇਵਾ ਕਰਨ। ਇਹ ਇਸ ਕਰਕੇ ਅਸੀਂ ਬੱਚੇ ਪੈਦਾ ਕਰਦੇ ਹਾਂ, ਜ਼ਿਆਦਾਤਰ ਸਾਡਾ ਬੱਚੇ ਪੈਦਾ ਕਰਨ ਦਾ ਇਹ ਕਾਰਨ ਹੈ। ਹੁਣ ਜਿਹੜਾ ਵੀ ਬੰਦਾ ਜਿਹੜਾ ਸੀ ਬੱਚਾ ਪੈਦਾ ਸੀ ਕਰ ਬੱਚਾ ਸੀ ਜਿਹੜਾ ਹੁਣ ਮਾਂ-ਬਾਪ ਇਹ ਸੋਚ ਕੇ ਬੱਚਾ ਪੈਦਾ ਕਰਦਾ, ਹੁਣ ਜਿਹੜਾ ਬੱਚਾ ਨਸ਼ੇ ਦੇ ਵਿੱਚ ਹੀ ਗਿਰ ਗਿਆ ਜਾਂ ਘਰ ਤੋਂ ਨਿਕੰਮਾ ਹੀ ਹੋ ਗਿਆ, ਹੁਣ ਉਹਦੇ ਲਈ ਫਿਰ ਬੱਚਾ ਪੈਦਾ ਕੀਤੇ ਦਾ ਕੀ ਫਾਇਦਾ ਹੋਇਆ? ਤੁਸੀਂ ਇਹ ਚੀਜ਼ਾਂ ਦੇਖ ਕੇ ਨਾ ਵੀ ਜਦੋਂ ਤੁਹਾਡੇ ਆਪਣੇ ਮਨ ਦੇ ਵਿੱਚ ਵੀ ਇਹ ਖਿਆਲ ਆਉਣਾ, ਤੁਸੀਂ ਬੱਚੇ ਆਪਾਂ ਨੂੰ ਮਾਂ-ਬਾਪ ਨੇ ਇਸ ਕਰਕੇ ਪੈਦਾ ਕੀਤਾ, ਮਾਂ-ਬਾਪ ਦੀ ਸੇਵਾ ਕਰਨੀ, ਸਮਾਜ ਦੀ ਸੇਵਾ ਕਰਨੀ ਤੇ ਆਪਣੇ ਦੇਸ਼ ਦੀ ਸੇਵਾ ਕਰਨੀ, ਇਹ ਸਭ ਤੋਂ ਵੱਡੀ ਗੱਲ ਆ। ਸੇਵਾ ਭਾਵਨਾ ਸਿੱਖ ਧਰਮ ਦੇ ਵਿੱਚ ਸਭ ਤੋਂ ਵੱਡੀ ਚੀਜ਼ ਹੈ। ਹੁਣ ਅੱਜ ਪੰਜਾਬ ਦੇ ਵਿੱਚ ਨਸ਼ਾ ਇੰਨਾ ਫੈਲ ਗਿਆ, ਹੁਣ ਸਭਾ ਦੇ ਦਿਨ ਚੱਲ ਰਹੇ ਨੇ, 7 ਸਾਲ ਤੇ 9 ਸਾਲ ਦੀ ਉਮਰ ਦੇ ਵਿੱਚ ਨੀਹਾਂ ਦੇ ਵਿੱਚ ਚਿਣ ਜਾਣਾ, ਜ਼ੁਲਮ ਦੇ ਖਿਲਾਫ ਆਪਣਾ ਆਪ ਵਾਰ ਜਾਣਾ, ਕਿੱਡੀ ਵੱਡੀ ਸਿੱਖ ਧਰਮ ਦੇ ਵਿੱਚ ਪ੍ਰਾਪਤੀ ਹੈ। ਪੂਰੀ ਦੁਨੀਆ ਦੇ ਵਿੱਚ ਦੇਖ ਲਿਓ, ਐਡੀ ਵੱਡੀ ਸ਼ਹਾਦਤ ਕਿਤੇ ਨਹੀਂ ਹੈਗੀ। ਇਕੱਲੇ ਇਹ ਨਹੀਂ ਹੈਗਾ ਕਿ ਸਾਹਿਬਜ਼ਾਦਿਆਂ ਨੇ ਗੁਰੂ ਗੋਬਿੰਦ ਸਿੰਘ ਸਰਬੰਸ, ਇਕੱਲਾ ਇਹ ਨਹੀਂ ਹੈਗਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਸਰਬੰਸ, ਉਹਨਾਂ ਨੇ ਜ਼ੁਲਮ ਦੇ ਖਿਲਾਫ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਆਪਣਾ ਆਪ ਵਾਰਤਾ, ਕਿਉਂਕਿ ਉਸ ਸਮੇਂ ਦੇ ਰਾਜੇ ਬਹੁਤ ਜ਼ੁਲਮ ਕਰ ਰਹੇ ਸੀਗੇ, ਕਿਸੇ ਨੂੰ ਧਰਮ ਬਦਲਣ ਲਈ ਕਹਿ ਰਹੇ ਸੀ, ਕਿ ਆਪਣਾ ਆਪ ਜ਼ੁਲਮ ਕਰ ਰਹੇ ਸੀ, ਆਪਣਾ ਆਪ ਕੁਰਬਾਨ ਕੀਤਾ, ਸੌਰੀ ਕੁਰਬਾਨ ਕੀਤਾ ਹਨਾ, ਆਪਣਾ ਆਪ ਕੁਰਬਾਨ ਕੀਤਾ ਨਾ।
ਸਰਬੰਸ ਦਾਨ ਕਰਤਾ ਜੀ।
ਪਰ ਆਪਾਂ ਆਪਣੀ ਪੰਜਾਬ ਦੀ ਨੌਜਵਾਨੀ ਉਸ ਚੀਜ਼ਾਂ ਦੇ ਵਿੱਚ, ਨਸ਼ੇ ਦੇ ਵਿੱਚ ਵੜੀ ਜਾਂਦੀ ਹੈ। ਸਭ ਤੋਂ ਵੱਡੀ ਗੱਲ ਇਹ ਹੈ, ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਪਖੰਡ ਆਪਣੇ, ਮੈਂ ਤੁਹਾਨੂੰ ਗੱਲ ਤੁਸੀਂ ਆਪਾਂ ਕਿਸਾਨ ਮਜ਼ਦੂਰਾਂ ਦੇ ਘਰਾਂ ਦੇ ਵਿੱਚ ਪਖੰਡ ਆਪਣੇ ਬਹੁਤ ਵੱਧ ਗਿਆ। ਉੱਥੇ ਕੋਈ ਪਖੰਡ ਦੇ ਵਿੱਚ ਵੜੀ ਜਾਂਦਾ, ਕੋਈ ਪਖੰਡ ਦੇ ਵਿੱਚ ਵੜੀ ਜਾਂਦਾ। ਤੁਹਾਨੂੰ ਇਹ ਚੀਜ਼ ਦੀ ਸਮਝ ਨਹੀਂ ਹੈਗੀ ਕਿ ਅਸੀਂ ਜਿਹੜੀ ਅਸਲੀ ਆਪਣਾ ਮੂਲ ਨਹੀਂ ਪਛਾਣ ਕਰ ਰਹੇ। ਮੂਲ ਕੀ ਹੈ? ਮੂਲ ਸਾਡਾ ਜਿਹੜਾ ਇਸ਼ਟ ਕੀ ਹੈ, ਸਾਡੇ ਵਿੱਚ ਸਿੰਘ ਲੱਗਦਾ। ਸਾਡਾ ਜਿਹੜਾ ਕਿ ਗੁਰੂ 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 ਗ੍ਰੰਥ ਸਾਹਿਬ ਮਹਾਰਾਜ ਹੈ ਨਾ, ਇੱਕ ਓੰਕਾਰ ਤੋਂ ਲੈ ਕੇ ਸਾਰੀ ਜਿਹੜੀ ਬਾਣੀ ਉਹ ਉਸ ਪਰਮਾਤਮਾ ਦੀ ਗੱਲ ਕਰਦੇ ਆ। ਹੁਣ ਜਿਵੇਂ ਤੁਸੀਂ ਕਿਹਾ ਸੀ ਮੈਂ ਰਵਿਦਾਸ ਜੀ ਸਿੱਖ ਘਰ ਦੇ ਵਿੱਚੋਂ ਆ, ਗੁਰੂ ਰਵਿਦਾਸ ਮਹਾਰਾਜ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੱਡਾ ਵੱਡਾ ਸਤਿਕਾਰ ਮਿਲਿਆ ਹੋਇਆ, ਗੁਰੂ ਰਵਿਦਾਸ ਮਹਾਰਾਜ ਨੂੰ ਕਿੱਡਾ ਵੱਡਾ ਸਤਿਕਾਰ ਮਿਲਿਆ ਹੋਇਆ। ਤੇ ਜਦੋਂ ਗੁਰੂ ਰਵਿਦਾਸ ਪਾਤਸ਼ਾਹ ਮਹਾਰਾਜ ਦੀ ਦੇਣ ਤੁਹਾਨੂੰ ਪਤਾ ਕੀ ਹੈ, ਤੁਸੀਂ ਮਜ਼ਦੂਰ ਘਰਾਂ ਦੇ ਵਿੱਚੋਂ ਆਏ ਹੋ। ਗੁਰੂ ਰਵਿਦਾਸ ਪਾਤਸ਼ਾਹ ਮਹਾਰਾਜ ਨੇ ਜਨਮ ਉਦੋਂ ਲੈਤਾ ਜਦੋਂ ਕਿ ਝੂਠ ਦਾ ਬੋਲਬਾਲਾ ਬਹੁਤ ਸੀ ਤੇ ਜ਼ੁਲਮ ਬਹੁਤ ਹੋ ਰਿਹਾ ਸੀ। ਉਸ ਸਮੇਂ ਦੇ ਕੁਝ ਪੜ੍ਹੇ ਲਿਖੇ ਲੋਕ, ਜਿਨ੍ਹਾਂ ਨੂੰ ਪੰਡਤ ਕਹਿੰਦੇ ਸੀ, ਪੜ੍ਹੇ ਲਿਖੇ ਪੰਡਤਾਂ ਨੇ ਪਤਾ ਕੀ ਕੀਤਾ ਸੀਗਾ? ਆਹ ਕਿਤਾਬ ਵੀ ਇਹਦੇ ਵਿੱਚ ਵੀ ਤੁਹਾਨੂੰ ਦਿਖਾ ਦਿੰਦਾ ਕੁਛ ਮੈਂ ਵਿਚਾਰਧਾਰਾ ਭਾਰਤੀ ਲੋਕ ਨੀਚ ਕਿਵੇਂ ਬਣੇ, ਹਨਾ, ਇਹ ਵੀ ਮੈਂ ਪੜ੍ਹੀ ਹੈ। ਕੁਝ ਗੱਲਾਂ ਇਹਦੇ ਵਿੱਚ ਮੈਂ ਬਹੁਤ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ, ਜ਼ਿਆਦਾਤਰ ਮੈਂ ਗੱਲਾਂ ਨਾਲ ਸਹਿਮਤ ਹਾਂ, ਕੁਝ ਗੱਲਾਂ ਮੈਨੂੰ ਆਪ ਨੂੰ ਲੱਗੀਆਂ, ਹਨਾ। ਭਾਰਤੀ ਲੋਕ ਨੀਚ ਕਿਵੇਂ ਬਣੇ, ਇਹ ਪੜ੍ਹਨ ਵਾਲੀ ਕਿਤਾਬ ਹੈ, ਠੀਕ ਹੈ। ਤੇ ਹੁਣ ਜਿਹੜੀ ਮੈਂ ਤੁਹਾਨੂੰ ਗੱਲ ਦੱਸਦਾ ਵੀ ਜਿਹੜਾ ਜਾਤੀ ਪਾਤੀ ਦੀ ਪਰੰਪਰਾ ਜਦੋਂ ਬਹੁਤ ਜ਼ਿਆਦਾ ਚੱਲ ਰਹੀ ਸੀ, ਕੁਝ ਪੜ੍ਹੇ ਲਿਖੇ ਲੋਕ ਉਸ ਸਮੇਂ ਦੇ ਵਿੱਚ ਰਾਜੇ ਸੀਗੇ, ਜਿਹੜੇ ਰਾਜੇ ਸੀਗੇ ਉਸ ਰਾਜ ਕਰ ਰਹੇ ਸੀ, ਉਹ ਜਮਾਂ ਐਨ ਉਹਨਾਂ ਨੂੰ ਕੋਈ ਨਹੀਂ ਸੀ ਪਤਾ, ਪਾਗਲ ਕਿਸਮ ਦੇ ਬੰਦੇ ਕਹਿ ਲਾ, ਠੀਕ ਹੈ ਨਾ ਗੱਲ। ਪਰ ਉਹਨਾਂ ਦੇ ਲਵੇ ਕੁਝ ਪੜ੍ਹੇ ਲਿਖੇ ਬੰਦੇ ਸੀ ਕਿ ਉਹ ਕੀ ਕਰਦੇ, ਉਹ ਜਾਤਾਂ ਪਾਤਾਂ ਲਈ ਵੱਡੇ ਵੱਡੇ ਜੱਗ ਕਰਾਈ ਜਾਂਦੇ। ਪੜ੍ਹੇ ਲਿਖੇ ਜਿਹੜੇ ਬਾਹਮਣ ਸੀ, ਕੁਛ ਪੰਡਤਾਂ ਦੀ ਆਪਾਂ ਗੱਲ ਕਰੀਏ, ਉਹ ਪੰਡਤ ਪੜ੍ਹੇ ਲਿਖੇ ਲੋਕ ਆ ਸਾਡਾ ਨੂੰ ਸਾਰੇ ਸੂਦਰ ਬਣਾਇਆ ਹੋਇਆ ਸੀਗਾ। ਅਸੀਂ ਜੱਟ ਵੀ ਆਪਾਂ ਸਾਰੇ ਸੂਦਰ ਸੀਗੇ, ਸਾਰੇ ਜਣੇ ਆਪਣੇ ਹੱਥਾਂ 'ਚ ਕਿਤੇ ਕੰਨਾਂ 'ਚ ਸਿੱਕਾ ਪਾ ਦਿੱਤਾ ਜਾਂਦਾ। ਬਹੁਤ ਉਸ ਸਮੇਂ ਮਾਨਵਤਾ ਸੀ, ਜਿਹੜੇ ਮਨੁੱਖ ਸੀਗਾ ਉਸ ਸਮੇਂ ਬਹੁਤ ਮਾੜੇ ਹਾਲਾਤ ਸੀਗੇ, ਬਹੁਤ ਮਾੜੇ ਹਾਲਾਤ ਸੀਗੇ। ਗੁਰੂ ਰਵਿਦਾਸ ਪਾਤਸ਼ਾਹ ਮਹਾਰਾਜ ਨੇ ਉਦੋਂ ਸਾਨੂੰ ਉੱਪਰ ਚੱਕਿਆ, ਠੀਕ ਹੈ। ਉਦੋਂ ਗੁਰੂ ਰਵਿਦਾਸ ਮਹਾਰਾਜ ਨੇ ਬਾਣੀ ਲਿਖੀ, ਸਾਂਝੀ ਮਾਨਵਤਾ ਦੀ ਬਾਣੀ ਲਿਖੀ, ਦੱਸਿਆ ਵੀ ਇਹ ਜਾਤਾਂ ਪਾਤਾਂ ਕੀ ਨੇ, ਮਨੁੱਖ ਕਰਨ ਕੀ ਆਇਆ ਤੇ ਮਨੁੱਖ ਦਾ ਕੰਮ ਕੀ ਹੈ। ਝੂਠ ਦਾ ਬੋਲਬਾਲਾ ਬਹੁਤ ਸੀਗਾ। ਗੁਰੂ ਰਵਿਦਾਸ ਮਹਾਰਾਜ ਨੇ ਇੱਕ ਪਰਮਾਤਮਾ ਦੀ ਗੱਲ ਕੀਤੀ, ਪਖੰਡਬਾਜ਼ ਤੋਂ ਕੱਢਿਆ, ਜਿਹੜਾ ਝੂਠੇ ਜੱਗ ਹੋਣੇ, ਝੂਠੀਆਂ ਉਹ ਬਲੀਆਂ ਦੇਣੀਆਂ, ਝੂਠੀਆਂ ਉਹ ਹੋਣਾ, ਜਿਹੜਾ ਜ਼ਿਆਦਾਤਰ ਬਲੀ ਦੇਣੀ, ਹਨਾ, ਬਲੀ ਦੇਣੀ ਜਾਂ ਉਹ ਦੇਣਾ, ਉਹ ਉਦੋਂ ਸਾਰਾ ਕੁਝ ਚੱਲ ਰਿਹਾ ਸੀ। ਗੁਰੂ ਰਵਿਦਾਸ ਮਹਾਰਾਜ ਨੇ ਇੱਕ ਬਾਣੀ ਦੇ ਵਿੱਚ ਜਿਹੜੀ ਇੱਕ ਪੰਕਤੀ ਜਿਹੜੀ ਕਿ ਮੇਰੇ ਬਹੁਤ ਹਰ ਟਾਈਮ ਯਾਦ ਰਹਿੰਦੀ ਆ, ਬਹੁਤ ਜਨਮ ਵਿਛਰੇ ਥੇ ਮਾਧੋ ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਇਹਦਾ ਅਰਥ ਇਹ ਆ ਵੀ ਮਨੁੱਖ ਨੂੰ ਜਿਹੜਾ ਜਨਮ ਆ ਬੜੀਆਂ ਜੂਨਾਂ ਤੋਂ ਬਾਅਦ ਮਿਲਿਆ, ਜੂਨਾਂ ਭੁਗਤਣ ਤੋਂ ਬਾਅਦ ਮਿਲਿਆ, ਠੀਕ ਹੈ। ਵੀ ਇਸ ਜਨਮ ਦੇ ਵਿੱਚ ਕੋਈ ਚੰਗਾ ਕਰਮ ਕਮਾ ਕੇ ਜਾਈਏ, ਪਰਮਾਤਮਾ ਨੂੰ ਕਹਿ ਰਹੇ ਨੇ ਕੋਈ ਅਸੀਂ ਇਹ ਉਸ ਪਰਮਾਤਮਾ ਨੂੰ ਧਿਆਈਏ ਤੇ ਚੰਗਾ ਸੇਵਾ ਤੇ ਚੰਗਾ ਸਮਾਜ ਪੈਦਾ ਕਰੀਏ, ਠੀਕ ਹੈ। ਵੀ ਬੜੇ ਜਨਮਾਂ ਤੋਂ ਅਸੀਂ ਵਿਛੜੇ ਹਾਂ, ਕਿਉਂ ਨਸ਼ਿਆਂ ਦੇ ਵਿੱਚ ਆਪਣੀ ਜਵਾਨੀ ਗਾਲੀਏ, ਕਿਉਂ ਮਾੜੇ ਉਹਨਾਂ ਦੇ ਵਿੱਚ ਅਸੀਂ ਆਪਣੀ ਜਵਾਨੀ ਨੂੰ ਗਾਲੀਏ, ਕਿਉਂ ਕਿਸੇ ਦਾ ਬੁਰਾ ਕਰੀਏ, ਵੀ ਇਹ ਪਰਮਾਤਮਾ ਹੀ ਜਨਮ ਹੈ ਤੇ ਤੁਹਾਰੇ ਲੇਖੇ ਆ। ਸਾਨੂੰ ਕੁਝ ਜੋ ਹੁਣ ਮਨੁੱਖ ਕਿੰਨੀਆਂ ਜੂਨਾਂ ਭੁਗਤ ਕੇ ਆ, ਸੱਪ ਪਤਾ ਨਹੀਂ ਕੀ ਕੀ ਬਣ ਕੇ ਆ, ਸੱਪ ਪਸ਼ੂ ਕਿੰਨਾ ਕੁਝ ਬਣ ਕੇ ਆਇਆ। ਇਸ ਕਰਕੇ ਉਹ ਖੋਜ ਕਰਕੇ ਗੁਰੂ ਰਵਿਦਾਸ ਮਹਾਰਾਜ ਨੇ ਦੱਸੀ। ਅਸਲ ਦੇ ਵਿੱਚ ਸਮਝਣ ਵਾਲੀ ਗੱਲ ਇਹ ਆ, ਪਰ ਮੇਰੇ ਵੀਰੋ ਭਰਾਵੋ, ਸਾਨੂੰ ਜਾਤਾਂ ਪਾਤਾਂ ਦੇ ਵਿੱਚ ਬਹੁਤ ਜ਼ਿਆਦਾ ਪਾੜਿਆ ਜਾ ਰਿਹਾ। ਇਹ ਤੁਸੀਂ ਜਿਹੜੀ ਮੈਂ ਤੁਹਾਨੂੰ ਹੁਣ ਗੱਲ ਇੱਥੇ ਆ ਕੇ ਜੁੜਦੇ ਆ, ਸੁਣ ਲੈ ਮੇਰੇ ਧਿਆਨ ਨਾਲ ਗੱਲ, ਬਾਸੀਆਂ ਨਾਲ ਲੈ, ਮੈਂ ਤੁਹਾਨੂੰ ਚਾਹ ਵੀ ਪਿਆਉਂਗਾ। ਜਿਹੜੀ ਮੈਂ ਤੈਨੂੰ ਗੱਲ ਸਮਝਾਉਣਾ ਚਾਹੁੰਦਾ, ਮੇਰੀ ਧਿਆਨ ਨਾਲ ਗੱਲ ਸੁਣ ਲੈ। ਧਿਆਨ ਨਾਲ ਤੁਸੀਂ ਸੁਣ ਨਹੀਂ ਰਹੇ ਮੇਰੀ ਗੱਲ, ਇਹ ਗੱਲ ਨੂੰ ਅਮਲ ਕਰਕੇ ਜਾਣਾ, ਬਾਸੀਆਂ ਨਹੀਂ ਲੈਣੀਆਂ।
ਠੀਕ ਹੈ।
ਇਹ ਅੱਜ ਵੀ ਜਿਹੜੀ ਉਹੀ ਗੱਲ ਅੱਜ ਵੀ ਉਹੀ ਚੱਲ ਰਹੀ ਹੈ ਜਿਹੜੀ ਗੁਰੂ ਰਵਿਦਾਸ ਸਮੇਂ ਚੱਲ ਰਹੀ ਸੀ। ਹੁਣ ਦੁਬਾਰਾ ਫੇਰ ਝੂਠ ਦਾ ਬੋਲਬਾਲਾ ਬਹੁਤ ਵੱਧ ਗਿਆ। ਜਿਹੜੀ ਤੁਹਾਨੂੰ ਮੈਂ ਦੱਸ ਰਿਹਾ ਗੱਲ, ਜਿਵੇਂ ਸਾਨੂੰ ਪਹਿਲਾਂ ਪਾੜ ਕੇ ਰੱਖਿਆ ਸੀ, ਗੁਲਾਮ ਕਰਕੇ ਰੱਖਿਆ ਸੀ, ਹੁਣ ਵੀ ਉਹੀ ਚੀਜ਼ ਚੱਲ ਰਹੀ ਹੈ। ਹੁਣ ਜਿਹੜੇ ਵੋਟਾਂ ਵਾਲੇ ਲੋਕ ਨੇ, ਉਹ ਸਾਨੂੰ ਪਾੜੀ ਜਾਂਦੇ ਨੇ ਆਪਸ ਦੇ ਵਿੱਚ।
ਸਹੀ ਗੱਲ ਹੈ।
ਸੁਣ ਲੈ ਮੇਰੀ ਗੱਲ, ਜਿਹੜੀ ਤੁਹਾਨੂੰ ਉਸ ਗੱਲ ਨਾਲ ਮੈਂ ਜੋੜ ਰਿਹਾ, ਮੈਂ ਤੁਹਾਨੂੰ ਗੁਰੂ ਰਵਿਦਾਸ ਪਾਰਸ, ਕਿਉਂਕਿ ਤੁਸੀਂ ਕਿਹਾ ਮਜ਼ਦੂਰਾਂ ਦੇ ਪੁੱਤੋਂ, ਮੈਂ ਉਸ ਹਿਸਾਬ ਨਾਲ ਗੱਲ ਕਰਦਾ ਹੁੰਦਾ। ਅੱਜ ਵੀ ਸਾਨੂੰ ਇਹ ਰਾਜਨੀਤਿਕ ਲੋਕ ਪਾੜੀ ਤੁਰੇ ਜਾਂਦੇ ਨੇ, ਸਿਰਫ ਔਰ ਸਿਰਫ ਰਾਜ ਕਰਨ ਦੇ ਮਾਰੇ। ਉਸ ਸਮੇਂ ਦੇ ਵਿੱਚ ਵੀ ਇਹੀ ਸੀਗਾ, ਰਾਜ ਕਰਨ ਦੇ ਮਾਰੇ ਰਾਜਿਆਂ ਦੇ ਲਵੇ ਸੀਗੇ, ਉਸ ਲੋਕ ਰਾਜੇ ਸੀਗੇ, ਪੜ੍ਹੇ ਲਿਖੇ ਰੋਜ਼ ਲੋਕ। ਮਨੂ ਸਿਮਰਤੀ ਪੜ੍ਹ ਲਿਓ ਕੀ ਕਹਿੰਦੀ ਆ, ਠੀਕ ਹੈ ਨਾ ਗੱਲ। ਪੜ੍ਹੇ ਲਿਖੇ ਲੋਕ, ਉਹਨਾਂ ਨੇ ਉਦੋਂ ਵੀ ਸਾਨੂੰ ਗੁਲਾਮ ਬਣਾ ਕੇ ਰੱਖਿਆ ਸੀ, ਹੁਣ ਵੀ ਅਸੀਂ ਗੁਲਾਮ ਉਹੀ ਬਣੇ ਹੋਏ ਹਾਂ। ਸਮਝ ਆ ਗਈ ਨਾ ਤੁਹਾਨੂੰ ਗੱਲ?
ਹਾਂਜੀ।
ਜਾਤਾਂ ਪਾਤਾਂ ਦੇ ਵਿੱਚ ਪਾੜ ਰਹੇ ਨੇ ਤੇ ਪੰਜਾਬ ਨੂੰ ਨਸ਼ਾ ਵੰਡ ਰਹੇ ਨੇ ਪੰਜਾਬ ਦੇ ਵਿੱਚ। ਸਮਝ ਗਏ ਹੁਣ ਤੁਸੀਂ ਮੇਰੀ ਗੱਲ?
ਹਾਂਜੀ।
ਹਾਂਜੀ ਬਾਈ।
ਮੇਰਾ ਤੁਹਾਨੂੰ ਇਹ ਸਮਝਾਉਣਾ ਵੀ ਤੁਸੀਂ ਇਨਸਾਨੀਅਤ ਨੂੰ ਪਿਆਰ ਕਰਨਾ ਤੇ ਇਹ ਦੇਖਣਾ ਵੀ ਸਾਨੂੰ ਕਿਵੇਂ ਰਾਜਨੀਤਿਕ ਲੋਕ ਲੁੱਟ ਲੁੱਟ ਕੇ ਖਾਈ ਜਾਂਦੇ ਨੇਗੇ, ਠੀਕ ਹੈ ਨਾ ਗੱਲ। ਅੱਜ ਇੱਕ ਪੜ੍ਹਿਆ ਲਿਖਿਆ ਬੰਦਾ, ਪੜ੍ਹਿਆ ਲਿਖਿਆ ਬੰਦੇ ਨੂੰ ਤਾਂ ਰੁਜ਼ਗਾਰ ਨਹੀਂ ਮਿਲ ਰਿਹਾ। ਇੱਕ ਜਮਾ ਐਨ ਜਿਹੜਾ ਕਿ ਪੋਲੀਟੀਕਲ ਪਾਰਟੀ ਦੇ ਵਿੱਚ ਚੱਲਿਆ ਹੋਇਆ ਬੰਦਾ ਗੁੰਮਰਾਹ ਕਰਕੇ 100 100 200 200 ਕਰੋੜ ਰੁਪਇਆ, 500-500 ਕਰੋੜ ਰੁਪਇਆ ਇਕੱਠਾ ਕਰੀ ਜਾਂਦਾ। ਪੈਸਾ ਕਿਹੜਾ? ਲੋਕਾਂ ਨੇ ਟੈਕਸ ਦਾ ਪੈਸਾ, ਤੁਹਾਡਾ ਪੈਸਾ ਹੈ। ਇਸ ਚੀਜ਼ ਦੇ ਵਿੱਚ ਸਾਨੂੰ ਇਹ ਚੀਜ਼ ਸਮਝਣੀ ਚਾਹੀਦੀ ਹੈ ਵੀ ਕਿਵੇਂ ਗੁਰੂ ਰਵਿਦਾਸ ਮਹਾਰਾਜ ਨੇ ਜਾਤੀ ਪਾਤੀ ਦਾ ਖੰਡਨ ਕੀਤਾ, ਕਿਵੇਂ ਮਾਨਵਤਾ ਦੀ ਗੱਲ ਕੀਤੀ ਤੇ ਕਿਵੇਂ ਉੱਚਾ ਚੱਕਣ ਦੀ ਗੱਲ ਕੀਤੀ। ਅੱਜ ਫੇਰ ਉਹੀ ਕਿਸਾਨਾਂ ਦੇ ਵਿੱਚ ਰੌਲਾ, ਜਾਤਾਂ ਪਾਤਾਂ ਦੇ ਵਿੱਚ ਰੌਲਾ, ਧਰਮਾਂ ਦੇ ਵਿੱਚ ਰੌਲਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਆਪਣਾ ਆਪ ਵਾਰਤਾ। ਤੁਸੀਂ ਸਾਡੇ ਲੋਕ ਪਖੰਡ ਦੇ ਵਿੱਚ ਵਗ ਗਏ। ਪਖੰਡ ਤਾਂ ਸਾਡੇ ਧਰਮ ਦੇ ਵਿੱਚ ਹੈ ਨਹੀਂ। ਪਖੰਡ ਕੀ ਹੈ? ਦੇਖੋ ਗੁਰੂ ਰਵਿਦਾਸ ਮਹਾਰਾਜ ਨੇ, ਤੁਸੀਂ ਦੇਖੋ ਜਿਹੜਾ ਤੁਸੀਂ ਹੁਣ ਆਪਾਂ ਕਹਿੰਦੇ ਆ ਅਸੀਂ ਰਮਦਾਸੀ ਸਿੱਖ ਹਾਂ, ਤਾਂ ਗੁਰੂ ਰਵਿਦਾਸ ਦੀ ਕੀ ਮਹਾਰਾਜ ਦੇ ਫਲਸਫੇ ਤੇ ਚੱਲਦੇ ਹਾਂ? ਦੱਸੋ।
ਨਹੀਂ ਯਾਰ।
ਨਹੀਂ ਚੱਲਦੇ ਨਾ।
ਨਹੀਂ ਚੱਲ।
ਉਹ ਸਾਨੂੰ ਅਸਲ ਦੇ ਵਿੱਚ ਉੱਥੋਂ ਸਾਨੂੰ ਪਾੜਿਆ ਜਾ ਰਿਹਾ। ਉਹ ਮਾਨਵਤਾ ਦੀ ਗੱਲ ਨਹੀਂ ਕਰ ਰਹੇ, ਉਹਨਾਂ ਦੇ ਪਿੱਛੇ ਅਸੀਂ ਲੱਗ ਗਏ ਨਾ। ਉਹਨਾਂ ਦੀ ਅਸੀਂ ਉਹਨਾਂ ਦੀ ਬਾਣੀ ਤੇ ਅਮਲ ਕਰਨ ਨੂੰ ਤਿਆਰ ਨਹੀਂ। ਅਸੀਂ ਇਕੱਠੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਕਿੱਡਾ ਸਰਬੰਸ ਵਾਰਿਆ। ਇਸ ਕਰਕੇ ਪਖੰਡ ਦੇ ਪਿੱਛੇ ਨਾ ਲੱਗੇ। ਪਖੰਡ ਦੀ ਕਿੰਨੀ ਖੰਡਨਾ ਕੀਤੀ ਗੁਰੂ ਰਵਿਦਾਸ ਮਹਾਰਾਜ ਨੇ। ਪਖੰਡ ਤਾਂ ਉਸ ਸਮੇਂ ਦੇ ਵਿੱਚ ਪਖੰਡ ਹੀ ਸੀਗਾ ਗੁਰੂ ਰਵਿਦਾਸ ਸਮੇਂ ਦੇ। ਅੱਜ ਫਿਰ ਅਸੀਂ ਪਖੰਡਾਂ ਦੇ ਵਿੱਚ ਵੜੀ ਜਾਂਦੇ। ਗੁੱਸਾ ਨਾ ਕਰਿਓ, ਸਭ ਤੋਂ ਵੱਧ ਪਖੰਡ ਦੇ ਵਿੱਚ ਸਾਡੇ ਮਜ਼ਦੂਰ ਭਾਈਚਾਰਾ ਵੜਿਆ ਹੋਇਆ।
ਸਹੀ ਗੱਲ ਹੈ ਜੀ।
ਸਭ ਤੋਂ ਵੱਧ ਪਖੰਡ ਦੇ ਵਿੱਚ ਸਾਡਾ ਮਜ਼ਦੂਰ ਭਾਈਚਾਰਾ ਵੜਿਆ ਹੋਇਆ। ਹੁਣ ਕੀ ਕਰਦੇ ਨੇ, ਮਜ਼ਦੂਰ ਭਾਈਚਾਰਾ ਇੱਕ ਪਖੰਡੀ ਬਾਬੇ ਦੇ ਜਾਂਦਾ, ਪਖੰਡੀ ਬਾਬੇ ਦੇ ਜਾਂਦਾ।
ਹੂੰ।
ਪਖੰਡੀਆਂ ਬਾਬੇ ਜਿਹੜੇ ਹੁਣ ਬੈਠੇ ਹਾਂ ਅਸੀਂ, ਪਖੰਡੀ ਬਾਬੇ ਨੂੰ ਸਿਰ ਹਿਲਾਈ ਜਾਂਦੇ ਨੇ, ਐਂ ਕਰਕੇ ਸਿਰ ਹਿਲਾਈ ਜਾਂਦੇ।
ਹਿਲਾਉਂਦੇ ਆ।
ਮੈਨੂੰ ਆ ਦੱਸੋ ਉਹਨਾਂ ਕੋਲੇ ਕੀ ਹੈ? ਕਈ ਤਾਂ ਮੈਂ ਤੁਹਾਨੂੰ ਗੱਲ ਦੱਸਦਾ, ਜਿਹੜੇ ਆਪਣੇ ਨਾ ਕੋਈ 5-7 ਬੰਦੇ ਆ ਫਿਰ ਮਸ਼ਹੂਰ ਨੇਗੇ। ਇੱਕ ਤਾਂ ਉਧਰ ਲੱਗਿਆ ਉਹ ਟੈਂਪੂ ਸੀਗਾ, ਉਹ ਜਿਹੜਾ ਮੈਂ ਤੁਹਾਨੂੰ ਦਿਖਾਉਣਾ, ਉਹ ਟੈਂਪੂ ਜਿਹਾ
ਹਾਂ ਜੀ, ਦੇਖਿਆ ਵਾ, ਹਾਂਜੀ, ਬੋਲੋ।
ਕਿਹੜਾ ਉਹ ਜੀ?
ਜਿਹੜਾ ਜਿਹੜਾ ਮਾਤਾ ਦੀ ਗੱਲ ਕਰਦਾ,
ਉਹਦੀ ਵੀਡੀਓ ਵੀ ਲੀਕ ਹੋਈ ਹੋਈ ਜੀ।
ਹਾਂ, ਜਿਹੜਾ ਮਾਤਾ ਦੀ ਗੱਲ
ਹਾਂ ਜੀ।
ਜਿਹੜਾ ਕਹਿੰਦਾ ਮੇਰੇ 'ਚ ਮਾਤਾ ਆ ਗਈ,
ਕਰਦਾ।
ਹਾਂ ਜੀ।
ਹਾਂ,
ਟੈਂਪੂ ਬੰਦਾ। ਹਾਂ, ਟੈਂਪੂ ਬੰਦਾ ਉਹ ਜਿਹੜਾ ਮਾਤਾ ਦੀ ਗੱਲ ਕਰਦਾ, ਮੇਰੇ 'ਚ ਮਾਤਾ ਆਈ ਆ ਜਾਂਦੀ ਹੈ ਤੇਰੇ 'ਚ, ਦੱਸੋ। ਉਹ ਟੈਂਪੂ ਬੰਦਾ ਹੁਣ ਉੱਥੇ ਜਾ ਕੇ ਉਹਨੂੰ ਲੋਕ ਪੈਸਾ ਚੜਾਈ ਜਾਂਦੇ ਨੇ
ਹਾਂ ਜੀ।
ਹੈ। ਕਿਤੇ ਕੋਈ ਕਹਿੰਦਾ ਸਾਡੇ ਧੂਣਾ ਲੱਗਿਆ ਜੀ। ਇਹ ਕਿੱਡਾ ਵੱਡਾ ਪਖੰਡ! ਤੁਸੀਂ ਇੱਕ ਚੀਜ਼ ਸੋਚੋ, ਗੁਰੂ ਰਵਿਦਾਸ ਮਹਾਰਾਜ ਨੇ ਕਿੰਨਾ ਪਖੰਡ ਤੋਂ ਸਾਨੂੰ ਦੂਰ ਕੀਤਾ। ਡਾਕਟਰ ਭੀਮ ਰਾਓ ਅੰਬੇਦਕਰ ਦੀ ਸੋਚ ਕੀ ਸੀ? ਡਾਕਟਰ ਭੀਮ ਰਾਓ ਦੀ ਸੋਚ ਕੀ ਸੀ ਤੁਹਾਨੂੰ ਪਤਾ? ਕਿੰਨਾ ਕੁਛ ਇਹਨਾਂ ਨੇ ਸਾਨੂੰ ਹੈ ਸੰਵਿਧਾਨ ਬਣਾਇਆ, ਤੇ ਨਾਲ ਤਾਂ ਸੰਵਿਧਾਨ ਬਣਾਇਆ ਤੇ ਨਾਲੇ ਕਿੰਨਾ ਉੱਚਾ ਚੱਕਿਆ।
ਸੰਵਿਧਾਨ ਬਣਾਇਆ ਜੀ ਆਪਣਾ ਸੰਵਿਧਾਨ। ਹਾਂ ਜੀ। ਹਾਂ ਜੀ।
ਪਰ ਗੱਲ ਤੁਹਾਨੂੰ ਸਮਝ ਇਹ ਨਹੀਂ ਆਉਂਦੀ ਵੀ ਅਸੀਂ ਉਸ ਪੜ੍ਹਾਈ ਨਾਲੋਂ ਟੁੱਟ ਕੇ ਅਸੀਂ ਫੇਰ ਸਾਡੇ ਮਾਂ ਪਿਓ ਪਖੰਡੀ ਬਾਬਿਆਂ ਕੋਲੇ ਜਾਈ ਜਾਂਦੇ ਨੇ।
ਸਹੀ ਗੱਲ ਹੈ ਜੀ।
ਜਿਹੜਾ ਸਾਨੂੰ ਹੁਣ ਤੁਸੀਂ ਦੇਖੋ, ਅਸੀਂ ਆਪਣੇ ਆਪ ਨੂੰ ਦੁਰਬਤਾ ਦੀ ਜਿਹੜੀ ਜ਼ਿੰਦਗੀ ਹੈ, ਜਿਹੜੀ ਗਰੀਬੀ ਜ਼ਿੰਦਗੀ ਹੈ, ਉਹਦੇ ਚੋਂ ਕਿਵੇਂ ਉੱਪਰ ਲੰਘਣਾ। ਇਹ ਪਖੰਡਵਾਦ ਦਾ ਬੋਲਬਾਲਾ ਕਿੰਨਾ ਵੱਧ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕ ਓੰਕਾਰ ਤੋਂ ਲੈ ਕੇ ਸਾਰੀ ਬਾਣੀ ਵਿਗਿਆਨ ਦੀ ਤੇ ਸਾਰੀ ਜਿਹੜੀ ਮਨੁੱਖਤਾ ਦੀ ਮਾਨਵਤਾ ਦੀ ਗੱਲ ਕਰਦੇ ਆ, ਪਖੰਡ ਦੇ ਨੇੜੇ ਤੇੜੇ ਨਹੀਂ ਲੱਗਦਾ। ਸਾਡੇ ਲੋਕ ਉਹਨੂੰ ਛੱਡ ਕੇ ਫੇਰ ਪਖੰਡ ਨੂੰ ਪੂਜੀ ਜਾਂਦੇ ਨੇ।
ਹਾਂਜੀ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਸ਼ਹੀਦੀ ਲੜੇ ਚੱਲ ਰਹੇ ਨੇਗੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਅਨੰਦਪੁਰ ਦਾ ਸਾਹਿਬ ਦਾ ਕਿਲ੍ਹਾ ਛੱਡਿਆ। ਜਿਹੜੇ ਉਸ ਸਮੇਂ ਦੇ ਮੁਸਲਮਾਨ ਰਾਜੇ ਸੀਗੇ, ਕਿਲ੍ਹਾ ਛੱਡਦੇ ਨੇ, ਉਹਨਾਂ ਨੇ ਝੂਠੀਆਂ ਸੌਹਾਂ ਖਾਧੀਆਂ, ਝੂਠੀਆਂ ਸੌਹਾਂ ਖਾਧੀਆਂ, ਜੋ ਵੀ ਖਾਧੀਆਂ ਉਹਨਾਂ ਨੇ ਪਖੰਡ ਕੀਤਾ। ਤਾਂ ਸਿੱਖਾਂ ਦਾ ਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਆਪਣੇ ਸਿੱਖਾਂ ਦੀ ਗੱਲ ਮੰਨੀ ਤਾਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਅੱਗੇ ਹੁੰਦੇ ਹੋਉਂਦੇ ਸਰਸਾ ਨਦੀ ਤੇ ਵਿਛੋੜਾ ਪੈਂਦਾ। ਫਿਰ ਚਮਕੌਰ ਸਾਹਿਬ ਦੀ ਗੜੀ ਦੇ ਵਿੱਚ ਵੱਡੇ ਦੋ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇਗੇ। ਦੋ ਸਾਹਿਬਜ਼ਾਦੇ ਪਹਿਲਾਂ 9 ਸਾਲ ਦੀ ਉਮਰ ਦੇ ਵਿੱਚ, ਜਦੋਂ ਕਿ ਐਡਾ ਬੋਲਬਾਲਾ ਸੀਗਾ, ਉਦੋਂ ਤਾਂ ਗੁਰੂ ਤੇਗ ਬਹਾਦਰ ਆਪਣੇ ਪਿਤਾ ਦਾ, ਆਪਣੇ ਪਿਤਾ ਬਾਰੇ, ਫਿਰ ਇਸ ਤੋਂ ਬਾਅਦ ਆਪਣੇ ਦੋ ਸਾਹਿਬਜ਼ਾਦੇ ਵੱਡੇ, ਠੀਕ ਹੈ, ਚਮਕੌਰ ਸਾਹਿਬ ਦੀ ਗੜੀ ਸ਼ਹੀਦ ਕਰਾਏ।
ਆਪਦਾ ਪਿਤਾ ਬਾਰੇ ਸੀ।
ਇਸ ਤੋਂ ਬਾਅਦ ਅੱਗੇ ਅੱਗੇ ਪਾਤਸ਼ਾਹ ਆਉਂਦੇ ਆਉਂਦੇ, ਠੀਕ ਹੈ, ਮਾਛੀਵਾੜੇ ਜੰਗਲਾਂ 'ਚ ਆ ਜਾਂਦੇ ਨੇਗੇ। ਅੱਗੇ ਦੋ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣੇ ਜਾਂਦੇ ਨੇਗੇ, ਠੀਕ ਹੈ, ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ, ਠੀਕ ਹੈ, ਅਜੀਤ ਸਿੰਘ ਤੇ ਜੁਝਾਰ ਸਿੰਘ ਪਹਿਲਾਂ ਉੱਥੇ ਸ਼ਹੀਦ ਹੋ ਜਾਂਦੇ ਨੇਗੇ।
ਹਾਂ ਜੀ।
ਹਾਂਜੀ।
ਆਪਣੀਆਂ ਅੱਖਾਂ ਦੇ ਸਾਹਮਣੇ ਤੁਸੀਂ ਇਹ ਹਿਸਾਬ ਲਾ ਲਓ, ਜੰਗ ਦੇ ਵਿੱਚ ਜਾ ਰਹੇ ਸੀ, ਜੰਗ ਦੇ ਸਾਹਮਣੇ ਆਪ ਵਿੱਚ ਭੇਜਿਆ, ਜੰਗ ਦੇ ਵਿੱਚ ਵੀ ਜਾਓ ਸ਼ਹੀਦੀ ਪਾਓ, ਆਪ ਤਿਆਰ ਕਰਕੇ ਭੇਜਿਆ। ਕੋਈ ਪਖੰਡੀ ਬਾਬੇ ਜਿਹੜਾ ਤੁਰੇ ਫਿਰਦੇ ਨੇ ਟੈਂਪੂ ਇਕੱਠੇ ਹੋਏ, ਇਹ ਆਪ ਕੁਝ ਪੰਜਾਬ ਲਈ ਜਾਂ ਲੋਕਾਂ ਲਈ ਕੁਝ ਕਰ ਦੇਣਗੇ? ਇਹ ਪੈਸਾ ਇਕੱਠਾ ਕਰਨ ਤੇ ਲੱਗੇ ਨੇ।
ਨਹੀਂ। ਨਹੀਂ ਜੀ।
ਧੂਣੇ ਵਾਲੇ ਬਾਬੇ ਜਿਹਨੇ ਪਖੰਡੀ ਨੇ ਕੁਝ ਕਰ ਦੇਣਗੇ? ਇਹ ਸਿਰਫ ਪੈਸਾ ਇਕੱਠਾ ਕਰਨਾ, ਲੋਕਾਂ ਨੂੰ ਬੁੱਧੂ ਬਣਾਉਣ ਤੇ ਲੱਗੇ ਹੋਏ ਨੇਗੇ।
ਸਹੀ ਗੱਲ ਹੈ ਜੀ।
ਜਿੰਨੇ ਵੀ ਪਖੰਡੀ ਬਾਬੇ ਨੇ, ਜਿੰਨਾ ਵੀ ਆ ਸਾਰਾ ਕੁਝ ਚੱਲ ਰਿਹਾ ਪੰਜਾਬ ਦੇ ਵਿੱਚ, ਹੁਣ ਤੁਸੀਂ ਦੇਖੋ, ਆਪਣਾ ਆਪ ਵਾਰ ਕੇ, ਆਪਣੇ ਦੋ ਸਾਹਿਬਜ਼ਾਦੇ ਸ਼ਹੀਦ ਕਰਾ ਕੇ, ਤੀਜੀ ਮਾਤਾ ਗੁਜਰ ਕੌਰ ਸ਼ਹੀਦ ਕਰਾ ਕੇ, ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਆ ਕੇ ਅੱਗੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਫਿਰ ਵੀ ਕਹਿ ਰਹੇ ਨੇ ਵੀ ਤੇਰਾ ਭਾਣਾ, ਮਾਤਾ ਗੁਜਰ ਕੌਰ, ਚਾਰ ਸਾਹਿਬਜ਼ਾਦੇ, ਪਿਤਾ ਵਾਰ ਕੇ ਫਿਰ ਵੀ ਕਹਿੰਦੇ ਨੇ ਪ੍ਰਮਾਤਮਾ ਤੇਰਾ ਭਾਣਾ ਮਿੱਠਾ ਲੱਗੇ। ਕੌਣ ਐਡੀ ਵੱਡੀ ਗੱਲ ਕਹਿ ਦੂ? ਪੂਰੀ ਦੁਨੀਆ ਦੇ ਵਿੱਚ ਅੱਜ ਤੱਕ ਇਹ ਚੀਜ਼ ਨਹੀਂ ਕਹਿ ਰਹੇ ਵੀ ਫਿਰ ਵੀ ਪ੍ਰਮਾਤਮਾ ਨੂੰ ਮੰਨ ਰਹੇ ਨੇਗੇ। ਸਮਝ ਆਈ ਨਾ ਗੱਲ?
ਹਾਂਜੀ।
ਫਿਰ ਵੀ ਆਪਣਾ, ਫਿਰ ਵੀ ਕੋਈ ਪ੍ਰਮਾਤਮਾ ਨਾਲ ਕਿਸੇ ਨਾਲ ਗਿਲਾ ਸ਼ਿਕਵਾ ਨਹੀਂ, ਫਿਰ ਵੀ ਇਹ ਕਹਿ ਰਹੇ ਨੇ ਵੀ ਤੇਰਾ ਭਾਣਾ ਮਿੱਠਾ ਲੱਗੇ, ਪ੍ਰਮਾਤਮਾ ਜੋ ਕੁਛ ਹੋਇਆ ਤੇਰੇ ਹੁਕਮ ਦੇ ਵਿੱਚ ਹੋਇਆ। ਅੱਗੇ ਆ ਕੇ ਜਿਹੜੀ ਗੱਲ ਸਮਝਣ ਵਾਲੀ ਹੈ, ਜਿਹੜੀ ਤੁਹਾਡੇ ਲਈ ਸਭ ਤੋਂ ਵੱਡਾ ਕਾਰਜ ਕਰਕੇ ਗਏ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਜਿਹੜਾ ਸਾਡੇ ਵਿੱਚ ਪੰਜਾਬ ਦੇ ਵਿੱਚ ਪਖੰਡ ਪੈਦਾ ਹੋਣ ਦਾ ਕਾਰਨ ਇਹ ਹੈ ਕਿ ਅੱਗੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਰਾਏਕੋਟ ਹੁੰਦੇ, ਦੀਨਾ ਕੰਗਣ ਹੁੰਦੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਪਤਾ ਕਿੱਥੇ ਜਾਂਦੇ ਨੇਗੇ? ਲਾਸਟ ਤੇ ਕਿੱਥੇ ਠਹਿਰਦੇ ਨੇ, ਤੁਹਾਨੂੰ ਪਤਾ ਇਸ ਚੀਜ਼ ਦਾ? ਕਿਸੇ ਨੌਜਵਾਨ ਨੂੰ ਨਹੀਂ ਇਸ ਗੱਲ ਦਾ ਪਤਾ, ਨਾ ਸਕੂਲਾਂ 'ਚ ਦੱਸਿਆ ਜਾਂਦਾ ਇਸ ਗੱਲ ਨੂੰ।
ਨਹੀਂ ਪਤਾ ਨਹੀਂ।
ਅੱਗੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਤਖਤ ਸ੍ਰੀ ਦਮਦਮਾ ਸਾਹਿਬ ਜਾ ਕੇ ਰੁਕਦੇ ਨੇਗੇ, ਤਲਵੰਡੀ ਸਾਹਿਬ। ਦਮਦਮਾ ਸਾਹਿਬ ਦਾ ਨਾਂ ਪਤਾ ਉੱਥੇ ਕਿਉਂ ਰੱਖਿਆ ਗਿਆ? ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਯੁੱਧਾਂ, ਜੰਗਾਂ, ਸਰਬੰਸ ਪਰਿਵਾਰ ਵਾਰਨ ਤੋਂ ਬਾਅਦ ਉੱਥੇ ਜਾ ਕੇ ਦਮ ਲੈਤਾ। ਸਾਹਿਬਜ਼ਾਦੇ ਵਾਰਨ ਤੋਂ ਬਾਅਦ ਉੱਥੇ ਜਾ ਕੇ ਦਮ ਲੈਤਾ, ਕਮਰ ਕੱਸਾ ਖੋਲ੍ਹਿਆ ਉੱਥੇ ਜਾ ਕੇ, ਠੀਕ ਹੈ ਨਾ?
ਹਾਂਜੀ।
ਜਦੋਂ ਉੱਥੇ ਜਾ ਕੇ ਦਮ ਲੈਤਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਉੱਥੇ ਬੈਠੇ। ਬੈਠਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਦਮ ਲੈਤਾ। ਦਮ ਲੈਣ ਤੋਂ ਬਾਅਦ ਉੱਥੇ ਲੰਮਾ ਸਮਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਰਹੇ। ਕੋਈ ਸਿੱਖ ਇਤਿਹਾਸਕਾਰ 6 ਮਹੀਨੇ ਦੱਸਦੇ ਨੇ, ਕੋਈ ਸਾਲ ਦੱਸਦੇ ਨੇ, ਅਲੱਗ-ਅਲੱਗ ਸਮਾਂ ਦੱਸਦੇ ਨੇ ਵੀ ਲੰਮਾ ਸਮਾਂ ਉੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਰਹੇ ਤਖਤ ਸ੍ਰੀ ਦਮਦਮਾ ਸਾਹਿਬ। ਉੱਥੇ ਰਹਿ ਕੇ ਪਤਾ ਕੀ ਕੀਤਾ? ਸਭ ਤੋਂ ਵੱਡਾ ਕਾਰਜ ਮਨੁੱਖਤਾ ਲਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਉੱਥੇ ਰਹਿ ਕੇ ਕੀਤਾ। ਆਪਾਂ ਨੂੰ ਦਮਦਮਾ ਸਾਹਿਬ ਪਤਾ ਨੇੜੇ ਆ, ਆਪਾਂ ਜਾਂਦੇ ਨਹੀਂ ਪਰ ਹੈਗੇ। ਉੱਥੇ ਐਡਾ ਵੱਡਾ ਕਾਰਜ ਕੀਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ। ਜਦੋਂ ਗੁਰੂ ਗੋਬਿੰਦ ਸਿੰਘ ਨੂੰ ਪਤਾ ਸੀਗਾ ਵੀ ਇਸ ਤੋਂ ਬਾਅਦ ਸਿੱਖਾਂ ਦੀ ਕਮਾਂਡ ਕੌਣ ਕਰੂ, ਸਿੱਖਾਂ ਦਾ ਆਧਾਰ ਕਿਵੇਂ ਹੋਊ, ਜਾਂ ਮਾਨਵਤਾ ਦਾ ਪੂਰੀ ਦੁਨੀਆ ਦਾ ਆਧਾਰ ਕੀ ਹੋਊ, ਤਾਂ ਇਸ ਤੋਂ ਬਾਅਦ ਗੁਰੂ ਕਿਹੜਾ ਹੋਊਗਾ ਮੈਥੋਂ ਬਾਅਦ। ਇਹ ਸਭ ਤੋਂ ਵੱਡਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਕਾਰਜ ਸੀਗਾ ਜਿਹੜਾ ਕਰਨਾ ਸੀਗਾ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਪੋਥੀਆਂ, ਜਿਵੇਂ ਆਦਿ ਗ੍ਰੰਥ ਦੀ ਸਥਾਪਨਾ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਨੇ ਭਗਤਾਂ ਦੀ ਬਾਣੀ ਤੇ ਆਪਣੇ ਪੰਜ ਗੁਰੂਆਂ ਦੀ ਬਾਣੀ, ਸੁਣ ਲਓ ਮੇਰੀ ਗੱਲ ਧਿਆਨ ਨਾਲ, ਪੰਜ ਗੁਰੂਆਂ ਦੀ ਬਾਣੀ, ਭਗਤਾਂ ਦੀ ਬਾਣੀ ਤੇ ਭੱਟਾਂ ਦੀ ਬਾਣੀ।
ਹਾਂਜੀ। ਸੂਫੀ ਕਾਵਿ।
ਇਹ ਬਾਣੀ ਜਦੋਂ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਨੇ, ਜਦੋਂ ਤੁਸੀਂ ਹਰਿਮੰਦਰ ਸਾਹਿਬ ਜਾਓਗੇ ਨਾ, ਹਰਿਮੰਦਰ ਸਾਹਿਬ ਦਰਸ਼ਨ ਕਰਨ ਤੁਸੀਂ ਕਿਹੜੇ ਕਿਹੜੇ ਗਏ ਹੋ? ਤੁਹਾਡੇ ਹਰਿਮੰਦਰ ਸਾਹਿਬ ਗਏ ਨਹੀਂ?
ਗਏ ਜੀ।
ਤੁਸੀਂ ਗਏ ਨਹੀਂ? ਤੁਸੀਂ ਹੁਣ ਜੋ ਦੁਬਾਰਾ ਤੁਸੀਂ ਜਾਣਾ, ਬੜਾ ਵੱਡਾ ਤੁਹਾਡੇ ਲਈ ਬਹੁਤ ਵੱਡਾ ਕੇਂਦਰੀ ਵਿਸ਼ਾ ਉਹ, ਉੱਥੋਂ ਬਿਨਾਂ ਕੱਖ ਨਹੀਂ ਹੈਗਾ ਆਪਣੇ ਕੋਲ। ਜਦੋਂ ਤੁਸੀਂ ਨਾ ਹਰਿਮੰਦਰ ਸਾਹਿਬ ਜਾਓਗੇ, ਜਦੋਂ ਤੁਸੀਂ ਪਰਿਕਰਮਾ ਕਰਕੇ ਆਓਗੇ, ਜਿਹੜੀ ਇੱਧਰ ਦੁੱਖ ਭੰਜਨੀ ਬੇਰੀ ਆ, ਠੀਕ ਹੈ ਨਾ ਗੱਲ, ਉੱਥੇ ਇੱਕ ਥੜਾ ਸਾਹਿਬ ਬਣਿਆ ਹੋਇਆ।
ਥੜਾ ਸਾਹਿਬ ਬਣਿਆ ਹੋਇਆ। ਜਿਹੜਾ ਥੜਾ ਸਾਹਿਬ ਬਣਿਆ ਹੋਇਆ, ਉਹ ਥੜਾ ਸਾਹਿਬ ਦਾ ਇਤਿਹਾਸ ਇਹ ਆ ਕਿ ਉੱਥੇ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਨੇ ਬਹਿ ਕੇ ਭਗਤਾਂ ਦੀ ਬਾਣੀ ਤੇ ਉੱਥੇ ਬੈਠ ਕੇ ਗੁਰੂ ਆਦਿ ਗ੍ਰੰਥ ਪਾਤਸ਼ਾਹ ਮਹਾਰਾਜ ਦੀ, ਗ੍ਰੰਥ ਸਾਹਿਬ ਦੀ ਮਹਾਰਾਜ ਦੀ ਸਥਾਪਨਾ, ਉੱਥੇ ਬਾਣੀ ਇਕੱਠੀ ਕਰਕੇ ਉੱਥੇ ਬਾਣੀ ਰਚੀ ਸੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਤੋਂ ਲੈ ਕੇ। ਫਿਰ ਪਹਿਲੇ ਗ੍ਰੰਥੀ ਬਾਬਾ ਬੁੱਢਾ ਜੀ ਹੋਏ ਸੀਗੇ। ਜਿਹੜਾ ਆਪਣਾ ਸਰੋਵਰ ਹੈ, ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਨੇ ਗੁਰੂ ਰਾਮਦਾਸ ਨਗਰੀ ਵਸਾਈ ਸੀ ਤੇ ਪੂਰਾ ਕਾਰਜ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਸਮੇਂ ਹੋਇਆ। ਚਲੋ ਮੈਂ ਤੁਹਾਨੂੰ ਇਹ ਤੋਂ ਹੁਣ ਸ਼ਾਰਟਕਟ ਤੁਹਾਨੂੰ ਅੱਗੇ ਆ ਜਾਓ, ਜਿਹੜੀ ਹੁਣ ਉੱਥੇ ਹੀ ਗੱਲ ਜੋੜਨਾ। ਉੱਥੇ ਬਹਿ ਕੇ ਸਾਡਾ ਆਦਿ ਗ੍ਰੰਥ ਸੀ, ਉੱਥੇ ਮਹਾਰਾਜ ਨੇ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਨੇ ਬਾਣੀ ਉੱਥੇ ਸਥਾਪਨਾ ਕੀਤੀ ਤੇ ਸੰਪੂਰਨ ਗ੍ਰੰਥ ਗੁਰੂ ਅਰਜਨ ਦੇਵ ਜੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਬਾਣੀ, ਨੌਵੇਂ ਪਾਤਸ਼ਾਹ ਦੀ ਬਾਣੀ। ਫਿਰ ਜਦੋਂ ਸੰਪੂਰਨ ਗ੍ਰੰਥ ਪੂਰੀ ਗੁਰਤਾ ਗੱਦੀ ਦੇਣੀ ਸੀਗੀ ਅੱਗੇ ਗੁਰੂ ਅੱਗੇ ਕਾਰਜ ਸੀਗਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ। ਫਿਰ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਉੱਥੇ ਠਹਿਰੇ, ਸੇਵਕ ਭੇਜੇ, ਸੇਵਕ ਜਦੋਂ ਭੇਜੇ ਬਾਣੀ ਲੈਣ ਲਈ ਵੀ ਦਿਓ ਵੀ ਸੰਪੂਰਨ ਗ੍ਰੰਥ ਦੀ ਰਚਨਾ ਕੀਤੀ ਹੈ, ਤਾਂ ਇੱਧਰੋਂ ਵੀ ਜਵਾਬ ਮਿਲ ਗਿਆ ਸੀਗਾ ਤੇ ਕਈ ਥਾਵਾਂ ਤੇ ਜਿੱਥੇ ਬਾਣੀ ਪੋਥੀਆਂ ਪਈਆਂ ਸੀ ਉੱਥੇ ਜਵਾਬ ਮਿਲ ਗਿਆ ਸੀ। ਜਵਾਬ ਮਿਲਣ ਤੋਂ ਬਾਅਦ ਕਿਹਾ ਗਿਆ ਕਿ ਵੀ ਜੇ ਇੱਕ ਸਿੱਖਾਂ ਦਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਐਡੇ ਗੁਰੂ ਨੇ ਆਪ ਬਾਣੀ ਦੀ ਰਚਨਾ ਕਰਨ, ਤਾਂ ਫਿਰ ਜਿਹੜੀ ਸਾਰੀ ਬਾਣੀ ਸੀਗੀ, ਦੇਖੋ ਕਿੱਡੇ ਵੱਡੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ, ਸੰਤ ਸਿਪਾਹੀ ਐਵੇਂ ਨਹੀਂ ਕਿਹਾ ਜਾਂਦਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੂੰ, ਜਿੱਡੀ ਵਡਿਆਈ ਕਰ ਲਾਂਗੇ ਉਹਦੀ ਥੋੜ੍ਹੀ ਹੈ। ਤਾਂ ਫਿਰ ਉੱਥੇ ਬੈਠ ਕੇ ਤਖਤ ਸ੍ਰੀ ਦਮਦਮਾ ਸਾਹਿਬ ਬੈਠ ਕੇ ਸਾਰੀ ਬਾਣੀ ਦੀ ਰਚਨਾ, ਕੋਈ ਪੋਥੀ ਨਹੀਂ ਸੀ, ਕੋਈ ਬਾਣੀ ਨਹੀਂ ਸੀ ਪਹਿਲਾਂ, ਠੀਕ ਆ, ਕੋਈ ਗ੍ਰੰਥ ਨਹੀਂ ਸੀ, ਤਾਂ ਸਾਰੀ ਬਾਣੀ ਦੀ ਰਚਨਾ ਜਿਵੇਂ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਨੇ ਜਿਹੜੀ ਬਾਣੀ ਇਕੱਠੀ ਕਰੀ ਸੀ, ਉਹ ਸਾਰੀ ਬਾਣੀ ਦੀ ਰਚਨਾ ਬਾਬਾ ਦੀਪ ਸਿੰਘ ਤੇ ਭਾਈ ਮਣੀ ਸਿੰਘ ਤੋਂ ਸਾਰੀ ਬਾਣੀ ਦੀ ਰਚਨਾ ਉੱਥੇ ਬੈਠ ਕੇ ਕਰਾਈ, ਉੱਥੇ ਕੀਤੀ ਗਈ ਸੰਪੂਰਨ ਗ੍ਰੰਥ ਦੀ ਰਚਨਾ। ਸਮਝ ਆ ਗਈ ਨਾ ਗੱਲ? ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਮਹਾਰਾਜ ਨੇ ਹਜੂਰ ਸਾਹਿਬ ਜਾ ਕੇ ਗੁਰੂ ਗੋਬਿੰਦ ਸਿੰਘ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ ਹੈ। ਸਭ ਸਿੱਖੋਂ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਮਹਾਰਾਜ ਹਿੰਦੂ ਮੁਸਲਮਾਨ ਇੱਕ ਸਿੱਖ ਈਸਾਈ ਸਭ ਦਾ ਸਾਂਝਾ ਗੁਰੂ ਹੈ। ਸਮਝ ਆ ਗਈ ਨਾ ਗੱਲ? ਮਾਨਵਤਾ ਦੀ ਗੱਲ ਕਰਨ ਵਾਲਾ ਗੁਰੂ ਹੈ। ਜਿਹੜਾ ਵੀ ਤੁਸੀਂ ਅੱਜ ਪਖੰਡ ਦੇ ਵਿੱਚ ਪੈ ਗਏ, ਅੱਜ ਉਹ ਚੀਜ਼ਾਂ ਭੁੱਲ ਕੇ ਅਸੀਂ ਪਖੰਡ ਦੇ ਵਿੱਚ ਆਈ, ਤੁਸੀਂ ਕੋਈ ਵੀ ਸ਼ਰਧਾ ਨਾਲ, ਤੁਹਾਨੂੰ ਮੈਂ ਗੱਲ ਕਹਿਣਾ ਚਾਹੁੰਦਾ, ਮੇਰੇ ਘਰੇ ਅੰਤ ਦੀ ਗਰੀਬੀ ਸੀ, ਅੰਤ ਦਾ ਸਾਰਾ ਕੁਝ ਸੀਗਾ, ਤੁਸੀਂ ਕੁਛ ਵੀ ਸ਼ਰਧਾ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਇੱਕ ਮਹੀਨਾ ਟੇਕ ਲਓ। ਤੁਸੀਂ ਉੱਥੇ ਵੀ ਤਾਂ ਕਈ ਕਈ ਮਹੀਨੇ ਅਸੀਂ ਪਖੰਡੀ ਬਾਬੇ ਨੇ ਚੌਂਕੀਆਂ ਭਰਦੇ ਹਾਂ,
ਹਾਂਜੀ,
ਭਰਦੇ ਆ ਜੀ, ਨਾਲੇ ਪੈਸੇ ਲੈਂਦੇ ਆ ਉਹ।
ਤੁਸੀਂ ਉੱਥੇ ਨਾਲੇ ਉਹ ਪੈਸੇ ਲੈਂਦੇ ਨੇਗੇ,
ਜਿਹੜੇ ਕਮਾਉਣੇ ਆ ਉਹ ਉੱਧਰ ਉਡਾ ਦਿੰਦੇ ਆ ਜੀ।
ਜਿਹੜੇ ਕਮਾਉਣੇ ਉਧਰ ਡਾਰਨੇ ਹੋ, ਠੀਕ ਹੈ ਨਾ ਗੱਲ? ਇੱਕ ਮਹੀਨਾ ਸ਼ਰਧਾ ਨਾਲ ਜਾਓ, ਜੇ ਨਾ ਤੁਹਾਡੀ, ਮੈਂ ਕਹਿਣਾ ਨਾ ਤੁਹਾਡੀ ਕੋਈ ਜਿਹੜੀ ਮਨ ਦੀ ਇੱਛਾ ਪੂਰੀ, ਮੈਨੂੰ ਭਾਨਾ ਸਿੱਧੂ ਨਾ ਕਹੋ। ਕਈ ਵਾਰੀ ਗੁਰੂ ਪਤਾ ਕੀ ਹੁੰਦਾ, ਅਸੀਂ ਕਈ ਵਾਰੀ ਪਤਾ ਕੀ ਹੁੰਦਾ, ਅਸੀਂ ਸਾਡੀ ਇੱਛਾ ਅਸੀਂ ਵੱਡੀ ਮੰਗ ਲੈਂਦੇ ਹਾਂ, ਇੱਛਾ ਪਤਾ ਸਾਡੀ ਵੱਡੀ ਹੁੰਦੀ ਹੈ। ਜਿਵੇਂ ਕਿ ਸਾਡੀ ਔਕਾਤ ਮੇਰੀ ਹੋਵੇ ਸਾਈਕਲ ਚਲਾਉਣ ਦੀ, ਮੈਂ ਮੰਗੀ ਜਾਵਾਂ ਮੋਟਰਸਾਈਕਲ। ਅਸੀਂ ਆਪਦੇ ਪਿਤਾ ਤੋਂ, ਮੈਂ ਆਪਦੇ ਪਿਓ ਤੋਂ ਮੰਗਾਂ ਤਾਂ ਮੈਂ ਆਪਦੇ ਪਿਓ ਤੋਂ ਮੋਟਰਸਾਈਕਲ ਚਲਾਉਣਾ, ਮੈਨੂੰ ਸਾਈਕਲ ਨਹੀਂ ਆਉਂਦਾ।
ਹੁਣ ਮੇਰੇ ਪਿਓ ਨੂੰ ਪਤਾ ਚੰਗੀ ਤਰ੍ਹਾਂ ਵੀ ਚਲਾਉਣਾ ਤਾਂ ਉਹਨੂੰ ਸਾਈਕਲ ਦਾ, ਮੋਟਰਸਾਈਕਲ ਇੱਕ ਦੂੰਗਾ ਭੰਨੂਗਾ ਹੀ ਇਹ।
ਹਾਂਜੀ।
ਇਸ ਕਰਕੇ ਗੁਰੂ ਸਾਹਿਬ ਕਈ ਵਾਰੀ ਇਹ ਚੀਜ਼ ਹੁੰਦੀ ਆ, ਤੁਸੀਂ ਬੜਾ ਗੁਰੂ ਸਮਰੱਥ ਹੈ, ਗੁਰੂ ਔਕਾਤ ਦੇ ਹਿਸਾਬ ਨਾਲ ਸਾਰਾ ਕੁਝ ਦਿੰਦਾ ਵੀ ਇਹ ਕਿੰਨਾ ਕੁ ਚਲਾਉਣ ਜੋਗਰਾ ਹੈਗਾ। ਜਿਹਨੂੰ ਮੈਂ ਬਾਹਲਾ ਦਿੱਤਾ, ਕਈ ਬੰਦੇ ਨੂੰ ਦੇਖਿਆ ਨਾ ਕਈ ਵਾਰੀ ਕਿਵੇਂ ਨਜਾਇਜ਼ ਫਾਇਦਾ ਉਠਾਉਂਦੇ ਨੇ।
ਹਾਂ ਜੀ।
ਇਸ ਕਰਕੇ ਉਹ ਵੀ ਗੁਰੂ ਦਾ ਜਿਹੜਾ ਲੜ ਲੱਗਦਾ, ਗੁਰੂ ਦੀ ਇਹ ਸਿੱਖਿਆ। ਕਈ ਵਾਰੀ ਇਹ ਚੀਜ਼ ਹੁੰਦੀ ਆ ਵੀ ਸਾਡੇ ਗੁਰੂ ਨੇ ਸਾਡੀ ਸੁਣੀ ਨਹੀਂ, ਸਾਡੀ ਸਰਧਾ ਨਹੀਂ ਪੂਰੀ ਹੋਈ, ਸਾਡੀ ਨਿਹਚਾ ਨਹੀਂ ਪੂਰੀ ਹੋਈ। ਗੁਰੂ ਸਮਰੱਥ ਹੈ। ਇਸ ਕਰਕੇ ਮੈਂ ਤੁਹਾਨੂੰ ਇਹੀ ਗੱਲ ਕਹਿਣਾ, ਤੁਸੀਂ ਆਪਣੇ ਆਪ ਨੂੰ, ਜੀਵਨ ਨੂੰ ਕਿਵੇਂ ਸੁਧਾਰਨਾ। ਸਭ ਤੋਂ ਵੱਡੀ ਗੱਲ ਆ, ਤੁਸੀਂ ਮੈਨੂੰ ਬਹੁਤ ਚੰਗਾ ਲੱਗਿਆ ਕਿ ਤੁਸੀਂ ਕਿਹਾ ਸੀ ਬਈ ਕੋਈ ਨਸ਼ਾ ਨਹੀਂ ਕਰਦਾ।
ਹਾਂ ਜੀ। ਹਾਂਜੀ ਬਈ।
ਤੁਸੀਂ ਨਸ਼ਾ ਨਹੀਂ ਕਰਦੇ, ਤੁਹਾਡੀ ਸਭ ਤੋਂ ਵੱਡੀ ਪ੍ਰਾਪਤੀ ਆ। ਸਭ ਤੋਂ ਵੱਡੀ, ਐਂ ਗੁਰਵਿੰਦਰ ਘੁਮਾ ਕੇ ਬਣਾ, ਸਭ ਤੋਂ ਵੱਡੀ ਪ੍ਰਾਪਤੀ ਨਾ, ਸਭ ਤੋਂ ਵੱਡੀ ਪ੍ਰਾਪਤੀ ਤੁਸੀਂ ਨਸ਼ਾ ਨਹੀਂ ਕਰਦੇ। ਦੂਜੀ ਪ੍ਰਾਪਤੀ ਤੁਹਾਡੀ ਇਹ ਹੋਣੀ ਆ, ਹੁਣ ਤੁਸੀਂ 12ਵੀਂ ਦੇ ਵਿੱਚ, 12ਵੀਂ ਤੋਂ ਬਾਅਦ ਨਾਲ ਨਾਲ ਆਪਦਾ ਘਰ ਦਾ ਕੰਮ ਕਰਾਉਣਾ, ਬਾਹਰ ਦਾ ਕੰਮ ਕਰਾਉਣਾ, ਇਹ ਤੁਹਾਡੀ ਵੱਡੀ ਜ਼ਿੰਮੇਵਾਰੀ ਹੈ। ਪੜ੍ਹਾਈ ਅੱਗੇ ਤੁਸੀਂ ਕਰਨੀ ਹੈ, ਪੜ੍ਹਾਈ ਅੱਗੇ ਕਰਨੀ ਬੜੀ ਜ਼ਰੂਰੀ ਆ, ਬੜੀ ਜ਼ਰੂਰੀ ਆ।
ਕਰਨੀ।
ਇੱਥੇ ਮੈਂ ਪੁਲਿਸ 'ਚ ਭਰਤੀ ਹੋਣ ਗਿਆ, ਫੌਜ 'ਚ ਭਰਤੀ ਹੋਣ ਗਿਆ, ਮੈਨੂੰ ਕਿਤੇ ਭਰਤੀ ਨਹੀਂ ਮਿਲੀ। ਆਹ ਜਿਹੜਾ ਨਾ ਘਰ ਤੁਹਾਨੂੰ ਦਿਖ ਰਿਹਾ, ਆਹ ਨੂੰ ਘਰ ਦਿਖ ਰਿਹਾ ਨਾ, ਇਹ ਦੋ ਕਮਰੇ ਜਾਂ ਇੱਕ ਕਮਰਾ ਹੁੰਦਾ ਸੀ ਇੱਥੇ, ਠੀਕ ਹੈ ਨਾ ਗੱਲ?
ਹਾਂਜੀ।
ਅੱਜ ਤੁਹਾਡੇ ਸਾਹਮਣੇ ਦਿਖ ਰਿਹਾ ਨਾ ਘਰ ਕਿੰਨਾ ਸੋਹਣਾ।
ਹਾਂਜੀ।
ਇਹ ਸਾਰਾ ਕੁਝ ਉਸ ਗੁਰੂ ਦੀ ਕਿਰਪਾ ਤੇ ਮਿਹਨਤ ਹੈ, ਕੰਮ ਹੈ। ਸਮਝ ਗਏ ਨਾ ਤੁਸੀਂ ਮੇਰੀ ਗੱਲ?
ਹਾਂਜੀ।
ਇਸ ਕਰਕੇ ਮੇਰਾ ਛੋਟੇ ਤੁਸੀਂ ਮੇਰੇ ਭਰਾ ਹੋ, ਤੁਸੀਂ ਮੈਨੂੰ ਬਹੁਤ ਚੰਗਾ ਲੱਗਿਆ। ਕਈ ਵਾਰੀ ਨਾ ਮੈਨੂੰ ਇਹ ਚੀਜ਼ ਸੋਚਿਆ ਜਾਂਦਾ ਵੀ ਇਹ ਇਕੱਲੇ ਕਿਸਾਨਾਂ ਦੀ ਗੱਲ ਕਰਦਾ, ਇਹਨੂੰ ਜੱਟ ਕਹਿਣਾ, ਜੱਟਾਂ ਦੀ ਗੱਲ ਕਰਦਾ। ਮਤਲਬ ਜਿੰਨੀਆਂ ਕੁੜੀਆਂ ਕਹਿੰਦੇ ਨੇ ਨਾ
ਹਾਂ ਜੀ, ਇਹ ਕਹਿੰਦੇ ਜੀ।
ਹਾਂ ਜੀ, ਸੁਣਿਆ ਸੀ।
ਕਹਿੰਦੇ ਕਹਿੰਦੇ ਬਹੁਤ ਜੱਟਾਂ
ਵੀ ਭਾਨਾ ਇਕੱਲੇ ਜੱਟਾਂ ਦੀ ਗੱਲ ਕਰਦਾ,
ਹਾਂ ਜੀ, ਇਕੱਲੇ ਜੱਟਾਂ ਦੀ ਗੱਲ ਹੈ।
ਦੀਆਂ ਗੱਲਾਂ ਕਰਦਾ।
ਹਨਾ। ਹੁਣ ਤੇ ਇੱਕ ਚੀਜ਼ ਦੇਖ, ਜਿੰਨੀਆਂ ਕੁੜੀਆਂ ਤੇਰੇ ਸਾਹਮਣੇ ਨਾ, ਉਹ ਪਹਿਲਾਂ ਜਿਹੜੇ ਆਏ ਸੀਗੇ ਨਾ, ਉਹਦਾ ਆਪਾਂ 1.5-2 ਲੱਖ ਰੁਪਏ ਕਢਵਾ ਕੇ ਹਟਿਆ। ਮੈਂ ਕਹਿੰਦੀ ਜਾਤ ਪਾਤ ਪੁੱਛਣ ਵਾਲਾ ਬੰਦਾ ਹੈ ਨਹੀਂ। ਇਹਦਾ ਇੱਕ ਹੁਣ ਮੇਰੇ ਵਰਗੇ ਨੂੰ ਤੁਹਾਨੂੰ ਐ ਨਹੀਂ ਪਤਾ ਲੱਗਾ ਮੇਰੇ ਖਿਲਾਫ ਕੌਣ ਉਹ ਪ੍ਰਚਾਰ ਕਰ ਰਿਹਾ, ਕਿਹੜਾ ਚੀਜ਼ ਉਹ ਤੋੜਨ ਵਾਲੇ ਬੰਦੇ। ਉਹੀ ਤਾਂ ਇਹ ਤਾਂ ਚੀਜ਼ ਸਮਝ ਨਹੀਂ ਆ ਰਹੀ।
ਸਹੀ ਗੱਲ ਹੈ ਜੀ।
ਹੂੰ।
ਇਹ ਤਾਂ ਚੀਜ਼ ਜਿਹੜੇ ਉਹੀ ਤਾਂ ਪ੍ਰਚਾਰ ਆ। ਹੁਣ ਉਹਨਾਂ ਨੂੰ ਪਤਾ ਵੀ ਇਹ ਨੌਜਵਾਨ ਸਾਂਝੀ ਭਾਈਵਾਲਤਾ ਦੀ ਗੱਲ ਕਰਦਾ, ਉਹਨਾਂ ਨੇ ਮੇਰੇ ਖਿਲਾਫ ਬੋਲ ਕੇ ਉਸ ਚੀਜ਼ ਨੂੰ ਤੋੜਨਾ।
ਜਿਵੇਂ ਤੁਸੀਂ ਉਹਦੇ ਲਾਈਵ 'ਚ ਕਹਿ ਰਹੇ ਸੀ ਵੀ ਉਹਦੇ ਸਾਰੇ ਕਹਿ ਰਹੇ ਸੀ ਵੀ ਅਸੀਂ ਇੰਨੇ ਬੰਦੇ ਲੈ ਕੇ ਆਵਾਂਗੇ, ਇੰਨੇ ਲੈ ਕੇ ਆਵਾਂਗੇ, ਉਹ ਗੱਲ ਹੁੰਦੀ ਹੈ ਜਿਵੇਂ ਮਤਲਬ ਕਿ ਹੁਣ ਤੁਹਾਡੇ ਨਾਲ ਆ ਸਾਰੇ ਜੁੜੇ ਹੋਏ ਆ।
ਹਾਂ ਹਾਂ, ਹੁਣ ਤੂੰ ਇਹ ਦੇਖ ਲੈ, ਜਿੰਨੀਆਂ ਮੰਨ ਕੇ ਚੱਲ ਸਭ ਤੋਂ ਵੱਧ ਚੱਲ ਰੌਲੇ ਨਾ ਜਿਹੜੀਆਂ ਆਪਣੀਆਂ ਮਜ਼ਦੂਰਾਂ ਦੀ ਕੁੜੀਆਂ ਦੇ ਆਉਂਦੇ ਨੇਗੇ।
ਹਾਂਜੀ।
ਹੁਣ ਤੁਸੀਂ ਪੜ੍ਹੇ ਲਿਖੇ ਹੋ, ਜਰਾ ਸਵਾਲ ਜਵਾਬ ਮੈਨੂੰ ਪੁੱਛੋ ਵੀ, ਸੰਕਾ ਮੇਰੇ 'ਚ ਕੋਈ ਕਮੀ ਆ ਮੈਨੂੰ ਦੱਸੋ ਵੀ। ਆ ਮਾਈਕ ਫੜ ਲਾ, ਮਾਈਕ ਲੈ ਲਾ, ਮੇਰੇ ਤੋਂ ਬੋਲ ਸਕਦੇ ਹੋ, ਬੋਲਣਾ ਵੀ ਸਿੱਖੋ। ਆਪਣੇ ਆਪ ਦੇ ਵਿੱਚ ਸਵਾਲ ਕਰਨਾ ਹੀ ਬਹੁਤ ਜ਼ਰੂਰੀ ਆ। ਤੁਸੀਂ ਚੁੱਪ ਕਰਕੇ ਇਕੱਲਾ ਸੁਣਨਾ ਨਹੀਂ ਹੁੰਦਾ। ਜਿਵੇਂ ਤੁਹਾਡੇ ਮਨ 'ਚ ਗੱਲ ਆ ਗਈ, ਕੌਨਫੀਡੈਂਸ, ਤੁਹਾਡਾ ਕੌਨਫੀਡੈਂਸ ਬਣਨਾ ਬਹੁਤ ਜ਼ਰੂਰੀ ਆ।
ਕੌਨਫੀਡੈਂਸ ਬਣਾਉਣਾ।
ਤੁਸੀਂ ਕੱਲ੍ਹ ਨੂੰ ਕਿਸੇ ਲੀਡਰ ਨੂੰ ਵੀ ਸਵਾਲ ਪੁੱਛਦੇ ਹੋਵੋ, ਤੁਸੀਂ ਇਹ ਸਕੂਲ ਦਾ ਛੱਡ ਕੇ ਆਏ ਹੋ, ਇਹ ਤੁਹਾਡਾ ਬਹੁਤ ਵੱਡੀ ਕਲਾਸ ਆ ਇਹ। ਮੈਨੂੰ ਇਹ ਹੈ ਵੀ ਸਕੂਲਾਂ ਦੇ ਵਿੱਚ ਜਾ ਕੇ ਇੱਦਾਂ ਦੀਆਂ ਕਲਾਸਾਂ ਨੌਜਵਾਨਾਂ ਨਾਲ ਕੌਨਫੀਡੈਂਸ ਹੋਣਾ ਬੜਾ ਲਾਜ਼ਮੀ ਆ, ਬੜਾ ਜ਼ਰੂਰੀ ਹੈ। ਸਵਾਲ ਕਰਨਾ ਬੜਾ ਜ਼ਰੂਰੀ ਹੁੰਦਾ। ਸਮਝ ਆ ਗਈ ਨਾ ਗੱਲ?
ਹਾਂਜੀ।
ਹੁਣ ਜਿਹੜਾ ਉਹ ਲੋਕਾਂ ਦਾ ਪ੍ਰੋਪੋਗੰਡਾ ਹੀ ਹੈ ਵੀ ਭਾਨੇ ਨੂੰ ਇਹ ਜਿਹੜੇ ਰਾਜਨੀਤਿਕ ਲੋਕਾਂ ਨੇ ਉਹਨਾਂ ਦਾ ਚਲਾਇਆ ਹੋਇਆ, ਥੱਲੇ ਬੰਦੇ ਰੱਖੇ ਹੋਏ ਨੇਗੇ, ਰਾਜਨੀਤਿਕ ਬੰਦੇ ਦੇ ਥੱਲੇ ਰੱਖੇ ਹੋਏ ਨੇ ਬੰਦੇ ਨੂੰ, ਉਹਨਾਂ ਥੱਲੇ ਬੰਦਿਆਂ ਦਾ ਇਹੀ ਕੰਮ ਹੁੰਦਾ, ਉਹਨਾਂ ਨੂੰ ਬੁਰਕੀ ਮਿਲਦੀ ਹੈ ਲੀਡਰ ਤੋਂ, ਉਹ ਇਹਨਾਂ ਲੋਕਾਂ ਨੇ ਤੋੜ ਕੇ ਰੱਖਣਾ।
ਹਾਂ, ਵੀ ਮਗਰ ਕਰੀਏ ਇਹਨਾਂ ਨੂੰ।
ਸਮਝ ਗਏ ਨਾ ਗੱਲ? ਹੁਣ ਇਹ ਚੀਜ਼ ਹੁੰਦੀ ਆ ਵੀ ਸਾਡਾ ਤਾਂ ਜਿਹੜਾ ਸਾਂਝਾ ਭਾਈਚਾਰਾ ਕਿਸਾਨਾਂ ਮਜ਼ਦੂਰਾਂ ਦੀ ਏਕਤਾ, ਇਹ ਸਾਰੀ ਮਾਨਵਤਾ ਦੀ ਗੱਲ ਹੈ। ਇਕੱਠੇ ਰੱਖ ਕੇ ਕਿਵੇਂ ਅਸੀਂ ਰੁਜ਼ਗਾਰ ਲੜਨਾ। ਹੁਣ ਆਹ ਅੰਦੋਲਨ ਚੱਲ ਰਿਹਾ ਜਿਹੜਾ ਤੂੰ ਮੈਨੂੰ ਅੱਜ ਗੱਲ ਕਰੀ ਸੀ, ਜਿਹੜਾ ਹੁਣ ਆਪਾਂ ਡੱਲੇਵਾਲ ਸਾਹਿਬ ਉੱਥੇ ਬੈਠੇ ਨੇ।
ਹਾਂਜੀ। ਹਾਂਜੀ।
ਸਭ ਤੋਂ ਵੱਡੀ ਗੱਲ ਇਹਦੇ ਵਿੱਚ ਤੇ ਮੰਗ ਆ ਵੀ ਨਰੇਗਾ ਦੀ ਜਿਹੜੀ ਦਿਹਾੜੀ ਆ ਉਹ 700 ਤੋਂ ਉੱਪਰ ਹੋਣੀ ਚਾਹੀਦੀ ਆ ਮਨਰੇਗਾ ਦੀ। ਇਹਦੇ ਵਿੱਚ ਕੀ ਪਤਾ ਹੀ ਗੱਲ ਹੈ, ਇਹ ਅੰਦੋਲਨ ਦੇ ਵਿੱਚ ਪ੍ਰੋਪੋਗੰਡਾ ਕੋਈ ਲੀਡਰਾਂ ਨੇ ਖੜਾ ਕਰਿਆ ਹੋਇਆ ਵੀ ਮਜ਼ਦੂਰ ਤਾਂ ਉੱਥੇ ਜਾਣਾ ਹੀ ਨਹੀਂ, ਤਾਂ ਇਕੱਲਾ ਕਿਸਾਨਾਂ ਦਾ ਰੌਲਾ, ਜੱਟਾਂ ਦਾ ਰੌਲਾ। ਦੂਜੀ ਗੱਲ ਮਜ਼ਦੂਰਾਂ ਦੇ ਕਰਜ਼ੇ ਦੀ ਗੱਲ। ਡੱਲੇਵਾਲ ਸਾਹਿਬ ਨੇ ਇਹ ਗੱਲ ਕਹੀ ਵੀ ਲਿਆਓ ਜਿਹੜੇ ਮਜ਼ਦੂਰਾਂ ਦੇ ਮੰਗਾਂ ਨੇ ਹੋਰ ਪਾਉਣੇ ਨੇ ਉਹ ਪਾਉਣ। ਇਹੀ ਤਾਂ ਪ੍ਰੋਪੋਗੰਡਾ ਸਾਡਾ, ਕਿੱਡਾ ਵੱਡੀ ਜਿਹੜੀ ਲੜਾਈ, ਇਹੀ ਤਾਂ ਪ੍ਰੋਪੋਗੰਡਾ ਤਾਂ ਇਹੀ ਤਾਂ ਚਲਾਇਆ ਜਾਂਦਾ। ਮਨਰੇਗਾ ਦੀ ਦਿਹਾੜੀ 700 ਰੁਪਏ ਦੀ ਗੱਲ ਤੇ 200 ਦਿਨ ਦੀ ਗੱਲ ਵੀ 200 ਦਿਨ ਦੀ ਇਹਨਾਂ ਨੂੰ ਦਿਹਾੜੀ ਮਿਲਣੀ ਚਾਹੀਦੀ। ਕਿੱਡੀ ਵੱਡੀ ਮੰਗ ਹੈ। ਕੀ ਆਪਣੇ ਇਮਾਨਦਾਰੀ ਨਾਲ ਦੱਸੋ, ਮਨਰੇਗਾ ਜਿਹੜਾ ਆਪਣੇ ਆਪਾਂ ਦਿਹਾੜੀ ਜਾਂਦੇ ਆ ਹੈ, ਹਾਂ ਸਾਰੇ ਆਪਾਂ ਜਾਂਦੇ ਆ,
ਸਾਡੇ ਜਾਂਦੇ ਆ ਜੀ, ਸਾਡੇ ਜਾਂਦੇ ਆ।
ਜਾਣੇ ਜਾਣੇ।
ਕੀ ਸੌਖੀ ਦਿਹਾੜੀ ਤਾਂ ਹੈਗੀ ਆ ਨਾ? 700 ਰੁਪਏ ਜੇ ਮਿਲੂਗਾ ਕਿੱਡੀ ਵੱਡੀ ਗੱਲ ਹੋਣੀ ਸਰਕਾਰ ਤੋਂ
ਹਾਂ ਜੀ।
ਬਹੁਤ ਆ ਜੀ।
ਹੈ। ਦੂਜੀ ਗੱਲ ਕਰਜ਼ੇ ਮਾਫੀ ਦੀ ਗੱਲ, ਕਿਤੇ ਇਹ ਚੀਜ਼ ਪ੍ਰਚਾਰ ਕੀਤਾ ਗਿਆ? ਸਿਰਫ ਔਰ ਸਿਰਫ ਤੋੜਨ ਦੇ ਉੱਪਰ ਨੇਗੇ। ਜਦੋਂ ਵੀ ਗੱਲ ਇਹ ਆ ਕਿ ਅਸਲ ਦੇ ਵਿੱਚ ਤੁਸੀਂ, ਮੈਂ ਇੱਕ ਖੁਦ ਮਜ਼ਦੂਰ ਰਿਹਾ, ਖੁਦ ਸਾਰਾ ਕੁਝ ਤੁਹਾਨੂੰ ਦੱਸਿਆ ਵੀ ਹੰਢਾਇਆ। ਸਭ ਤੋਂ ਵੱਡੀ ਚੀਜ਼ ਆ ਪੜ੍ਹਾਈ ਤੇ ਗਿਆਨ।
ਦੱਸੋ।
ਹਾਂਜੀ।
ਤੁਸੀਂ ਦੁਨੀਆ ਦੇ ਅਮੀਰ ਤੋਂ ਅਮੀਰ ਬੰਦੇ ਨੂੰ ਢਾਹ ਸਕਦੇ ਹੋ। ਤੁਹਾਨੂੰ ਇਹ ਚੀਜ਼ ਪਤਾ ਵੀ ਡਾਕਟਰ ਭੀਮ ਰਾਓ ਅੰਬੇਦਕਰ ਦੀ ਇੱਕ ਸਿੱਖਿਆ ਹੈ, ਉਹਨੇ ਪਤਾ ਕੀ ਗੱਲ ਕਹੀ ਹੈ? ਡਾਕਟਰ ਭੀਮ ਰਾਓ ਅੰਬੇਦਕਰ ਨੇ ਸਭ ਤੋਂ ਵੱਡੀ ਗੱਲ ਪਤਾ ਕੀ ਹੈ ਜਿਹੜੀ ਕਿਤਾਬ 'ਚ ਲਿਖੀ ਗਈ ਹੈ? ਵੀ ਜਿਹੜੀ ਸਿੱਖਿਆ ਉਹ ਸ਼ੇਰਨੀ ਦਾ ਦੁੱਧ ਹੈ, ਸ਼ੇਰਨੀ ਦਾ ਦੁੱਧ ਹੈ। ਕਿਤਾਬ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਨੇ ਮੇਨ ਗੱਲ ਕਹੀ ਹੈ ਵੀ ਜਿਹੜੀ ਸਿੱਖਿਆ ਉਹ ਸ਼ੇਰਨੀ ਦਾ ਦੁੱਧ ਹੈ, ਵੀ ਜਿਹੜਾ ਵੀ ਮਜ਼ਦੂਰ ਦਾ ਪੁੱਤ ਸਿੱਖਿਆ ਪੀਊਗਾ ਉਹ ਦਿਹਾੜੂਗਾ ਸ਼ੇਰਨੀ ਵਾਂਗੂ। ਸਿੱਖਿਆ ਸ਼ੇਰਨੀ ਦਾ ਦੁੱਧ ਹੈ। ਜਿਹੜਾ ਮਜ਼ਦੂਰ ਦਾ ਪੁੱਤ ਸਿੱਖਿਆ ਪੜੂਗਾ ਉਹ ਸ਼ੇਰ ਵਾਂਗੂ ਦਿਹਾੜੂਗਾ, ਸ਼ੇਰਨੀ ਵਾਂਗੂ ਦਿਹਾੜੂਗਾ। ਤੁਸੀਂ ਤਾਂ ਇਹ ਚੀਜ਼ ਤੇ ਗੌਰ ਨਹੀਂ ਕਰੀ, ਫਿਰ ਤਾਂ ਆਪਾਂ ਬਈ ਦਿਹਾੜੀਆਂ ਕਰਨੀ ਹੀ ਨਹੀਂ ਹੈ, ਫਿਰ ਤਾਂ ਆਪਾਂ ਉਹ ਚੀਜ਼ ਦੇ ਵਿੱਚ ਗਿਰਨਾ ਹੀ ਆ। ਹੁਣ ਡਾਕਟਰ ਭੀਮ ਰਾਓ ਅੰਬੇਦਕਰ ਕਿਤੇ ਛੋਟੀ ਮੋਟੀ ਗੱਲ ਥੋੜ੍ਹੀ ਸੀਗੇ, ਸਾਰੇ ਆਪਣੇ ਸਾਰੇ ਦੇਸ਼ ਦਾ ਸੰਵਿਧਾਨ ਉਹਨੇ ਲਿਖਿਆ। ਅੱਜ ਉਹ ਤੁਹਾਡੇ ਸੰਵਿਧਾਨ ਨੂੰ ਖਤਰਾ ਮੂਰਖੋ, ਅੱਜ ਉਹ ਸੰਵਿਧਾਨ ਨੂੰ ਤੋੜਿਆ ਮਰੋੜਿਆ ਜਾ ਰਿਹਾ। ਤੁਹਾਨੂੰ ਇਸ ਚੀਜ਼ ਦਾ ਪਤਾ ਹੈ? ਦੱਸੋ ਵੀ ਅੱਜ ਜਿਹੜਾ ਸੰਵਿਧਾਨ ਦਾ ਲਿਖਿਆ ਉਹ ਸੰਵਿਧਾਨ ਨੂੰ ਤੋੜਿਆ ਮਰੋੜਿਆ ਜਾ ਰਿਹਾ, ਇਹ ਤੁਹਾਨੂੰ ਪਤਾ ਹੀ ਨਹੀਂ ਹੈਗਾ। ਲੜੀ ਚਲੋ, ਜਾਤਾਂ ਪਰ ਖੜੀ ਚਲੋ, ਚਲੀ ਲੱਕੀ ਚਲੋ, ਉਹ ਜੱਟ ਆ ਜੀ, ਉਹ ਚਮਿਆਰ ਆ ਜੀ, ਉਹ ਚੂਰ ਉਹ ਆ ਜੀ, ਇਹ ਲੜੀ ਚਲੋ। ਇਸ ਕਰਕੇ ਇਹ ਚੀਜ਼ਾਂ ਨੇਗੀਆਂ, ਤੁਹਾਨੂੰ ਗਿਆਨ ਹਾਸਲ ਕਰਨਾ ਬੜਾ ਜ਼ਰੂਰੀ ਹੈ, ਨਾਲ ਸਮਝਣਾ ਬੜਾ ਜ਼ਰੂਰੀ ਹੈ। ਮੈਨੂੰ ਇਮਾਨਦਾਰੀ ਨਾਲ ਗੱਲ ਦੱਸੋ, ਜਿਹੜਾ ਤੁਹਾਨੂੰ ਮੈਂ ਗੱਲਾਂ ਦੱਸੀਆਂ ਨੇ ਸਕੂਲ ਦੇ ਵਿੱਚ ਕਿਸੇ ਨੇ ਦੱਸੀਆਂ ਨੇ?
ਨਹੀਂ ਜਮੀ।
ਨਹੀਂ ਦੱਸੀਆਂ ਜੀ, ਜਮੀ ਨਹੀਂ ਦੱਸੀਆਂ ਜੀ।
ਹੈ?
ਸਾਡੇ ਤਾਂ ਲਾ ਕੇ ਪੀੜ ਬਸ ਲੰਘ ਜਾਂਦੇ ਆ ਉਹਦਾ।
ਇਹ ਗੱਲਾਂ ਟੀਚਰਾਂ ਨੂੰ
ਭੀੜ ਵੀ ਕਿਹੜਾ ਵੀ ਅੱਧਾ ਪੀੜ ਲਾਉਂਦੇ ਆ।
ਵਿੱਚ ਮਾਸਟਰ ਹੈਗੇ ਇਹ ਜਿਹੜੇ ਕੰਨ ਨਾਲ ਫੋਨ ਲਈ ਰੱਖਦੇ ਆ, ਬਾਹਰ ਵਗ ਜਾਂਦੇ ਆ 10-15 ਮਿੰਟ।
ਹਾਂ
ਚੈਟਾਂ ਹੀ ਕਰੀ ਜਾਂਦੇ ਆ।
ਬਸ ਐ ਕਹਿੰਦੇ ਤੁਹਾਨੂੰ ਮੈਂ ਗੱਲ ਦੱਸਦਾ ਜੀ, ਵਿੱਚ ਹੈਗੇ ਵਿੱਚ ਮਾਸਟਰ ਕਹਿੰਦੇ ਜੀ ਕਾਪੀਆਂ ਖੋਲ੍ਹ ਪੜ੍ਹ ਲਓ।
ਬਸ ਬਸ ਸਾਨੂੰ ਐਂ ਕਹਿ ਦਿੰਦੇ ਆ ਵੀ ਜਿੰਨਾ ਮਰਜ਼ੀ ਤੁਸੀਂ ਵੀ ਹਨਾ, ਜਿੰਨਾ ਮਰਜ਼ੀ ਤੁਸੀਂ ਬੋਲੀ ਚੱਲੋ, ਕੁਛ ਮਰਜ਼ੀ ਕਰੋ, ਵੀ ਸਾਡੀ ਮਤਲਬ ਜਿਹੜੀ
ਹਾਂ।
ਵੀ ਤਨਖਾਹ ਤਾਂ ਮਿਲਣੀ ਹੈ।
30-40 ਹਜ਼ਾਰ ਆਉਣੀ ਆ ਉਹ ਤਾਂ ਆਈ ਜਾਊ, ਭੌਂਕਣਾ ਜਿੰਨਾ ਮਰਜ਼ੀ ਭੌਂਕੀ ਚੱਲੋ,
ਉਹਦੇ ਕਦੇ ਕਰ।
ਵੀ ਤੁਹਾਡੇ।
ਅਸਲ ਦੇ ਵਿੱਚ ਗੱਲ ਪਤਾ ਕੀ ਆ, ਹੁਣ ਜਿਵੇਂ ਤੁਸੀਂ ਮੇਰੇ ਕੋਲੇ ਆ ਗਏ, ਇਹਦੇ ਵਿੱਚ ਨੌਜਵਾਨਾਂ ਨੂੰ ਪਿਆਰ ਨਾਲ ਸਮਝਾਉਣਾ ਬੜਾ ਜ਼ਰੂਰੀ ਆ।
ਜਿਹਨੇ ਪੀੜ ਲਾਉਣਾ ਹੁੰਦਾ। ਹਾਂਜੀ।
ਤੁਸੀਂ ਤਾਂ ਨੌਜਵਾਨਾਂ ਨੂੰ ਪਿਆਰ ਨਾਲ ਰੱਖਣਾ ਬੜਾ ਜ਼ਰੂਰੀ ਆ। ਜੇ ਕੋਈ ਨੌਜਵਾਨ ਨਸ਼ਾ ਕਰਦਾ, ਉਹਨੂੰ ਪਿਆਰ ਨਾਲ ਛੁਡਾਉਣਾ ਬੜਾ ਜ਼ਰੂਰੀ ਆ। ਹੁਣ ਇਹੀ ਤੁਹਾਨੂੰ ਮੈਂ ਗੱਲਾਂ ਕਹਿਣਾ, ਇੰਨੀਆਂ ਗੱਲਾਂ ਤੁਸੀਂ ਮੇਰੇ ਕੋਲ ਫੇਰ ਸਮਾਂ ਕੱਢ ਕੇ ਕਦੇ ਆਇਓ, ਫੇਰ ਬਹੁਤ ਸਾਰੀਆਂ ਗੱਲਾਂ ਕਰਾਂਗੇ। ਹੁਣ ਜਿਹੜੀਆਂ ਦੋ ਚਾਰ ਤੁਹਾਨੂੰ ਮੈਂ ਗੱਲਾਂ ਕਰੀ ਨੇ ਤੇ ਗੌਰ ਕਰਿਓ। ਇੱਕ ਤਾਂ ਤੁਹਾਨੂੰ ਮੈਂ ਪਖੰਡਬਾਜ਼ ਬਾਰੇ ਮੇਨ ਗੱਲ ਦੱਸੀ, ਇੱਕ ਜਾਤੀ ਪਾਤੀ ਬਾਰੇ ਮੇਨ ਗੱਲ ਦੱਸੀ ਆ।
ਹਾਂਜੀ।
ਇੱਕ ਤੁਹਾਨੂੰ ਮੈਂ ਦੱਸਿਆ ਵੀ ਜਾਤੀ ਪਾਤੀ ਦੇ ਵਿੱਚ ਹੁਣ ਕਿਵੇਂ ਤੋੜ ਰਹੇ ਨੇ। ਗੁਰੂ ਰਵਿਦਾਸ ਮਹਾਰਾਜ ਸਮੇਂ ਵੀ ਇਹ ਜਾਤੀ ਪਾਤੀ ਵਾਲਾ ਕੰਮ ਚੱਲਦਾ ਸੀ ਤੇ ਅੱਜ ਵੀ ਉਹੀ ਕੰਮ ਚੱਲੀ ਜਾਂਦਾ। ਅੱਜ ਵੀ ਰਾਜਨੀਤਿਕ ਲੋਕ, ਅਮੀਰ ਲੋਕ ਪਾੜੀ ਜਾਂਦੇ ਨੇ ਸਾਨੂੰ। ਸਮਝ ਆਈ ਨਾ ਗੱਲ?
ਹਾਂਜੀ।
ਇਹ ਗੱਲਾਂ ਇੰਨੀਆਂ ਕੁ ਪੱਲੇ ਬੰਨ੍ਹ ਕੇ ਜਾਣੀਆਂ ਨੇਗੀਆਂ। ਤੇ ਅਗਲੀ ਗੱਲ ਜਿਹੜੀ ਤੁਹਾਨੂੰ ਸਭ ਤੋਂ ਵੱਡੀ ਗੱਲ ਕਹੀ ਹੈ ਵੀ ਹੋਰ ਜਿਹੜਾ ਮਰਜ਼ੀ ਕੁਝ ਕਰ ਲਿਓ, ਮੈਂ ਤੁਹਾਨੂੰ ਮੋੜ ਲਿਆਊਂ, ਨਸ਼ੇ 'ਚ ਨਹੀਂ ਤੁਹਾਨੂੰ ਮੈਂ ਮੋੜ ਕੇ ਲਿਆ ਸਕਦਾ। ਨਸ਼ਾ ਨਹੀਂ ਕਰਨਾ।
ਹਾਂਜੀ।
ਤੁਸੀਂ ਆਪਦੇ ਭਰਾ ਨਾਲ ਸਹੁੰ ਖਾ ਕੇ ਜਾਓ ਵੀ ਕਦੇ ਵੀ ਬਈ ਅਸੀਂ ਜੇ ਕੋਈ ਤੁਹਾਡੇ 'ਚ ਮਾੜਾ ਮੋਟਾ ਕੋਈ ਕਰਦਾ ਵੀ ਹੈ, ਮੈਨੂੰ ਨਹੀਂ ਦੱਸ ਸਕਦੇ ਡਰਦੇ, ਠੀਕ ਹੈ ਨਾ ਗੱਲ?
ਨਹੀਂ, ਕੋਈ ਨਹੀਂ ਕਰਦਾ ਜੀ।
ਕੋਈ ਨਹੀਂ ਕਰਦਾ।
ਨਹੀਂ ਨਹੀਂ ਕਰਦੇ, ਕੋਈ ਨਹੀਂ ਕਰਦਾ
ਜੇ ਕੋਈ ਕਰਦਾ ਵੀ ਆ,
ਨਹੀਂ, ਟੈਸਟ ਕਰਾ ਲਓ, ਕੋਈ ਨਸ਼ਾ ਨਿਕਲਣਾ ਚਾਹੀਦਾ।
ਬਾਈ, ਕੋਈ ਨਹੀਂ ਕਰਦਾ।
ਜੇ ਕੋਈ ਤੁਹਾਡੇ ਹੋਰ ਵੀ ਸੰਗ ਚੋਂ ਕਰਦਾ, ਉਹਨੂੰ ਪਿਆਰ ਨਾਲ ਛਡਾਉਣਾ ਤੇ ਮੇਰੇ ਕੋਲੇ ਲੈ ਕੇ ਆਉਣਾ, ਠੀਕ ਹੈ?
ਹਾਂਜੀ।
ਕੋਈ ਵੀ ਨੌਜਵਾਨ ਨਸ਼ਾ ਕਰਦਾ ਤਾਂ ਮੇਰੇ ਕੋਲੇ ਲੈ ਕੇ ਆਉਣਾ ਤੇ ਪਿਆਰ ਨਾਲ ਛਡਾਉਣਾ ਉਹਨੂੰ। ਸਮਝ ਆ ਗਈ ਗੱਲ?
ਹਾਂਜੀ।
ਅੱਜ ਤੁਸੀਂ ਵਾਅਦਾ ਕਰੋ, ਲੈ ਮੇਰੇ ਹੱਥ ਦਾ ਤਰਕੇ ਵੀ ਅਸੀਂ ਨਸ਼ਾ ਕਦੇ ਨਹੀਂ ਕਰਾਂਗੇ ਜ਼ਿੰਦਗੀ।
ਜਮਾ ਨਹੀਂ ਕਰਦੇ, ਜਮਾ ਨਹੀਂ, ਜਮਾ ਕਰਦੇ ਨਹੀਂ,
ਪੱਕਾ ਹੈ?
ਪੱਕਾ ਵੀਰੇ।
ਹੱਥ ਨਹੀਂ ਲਾਉਂਦੀ, ਹੱਥ ਨਹੀਂ ਲਾਉਂਦੀ
ਹਾਂਜੀ ਹਾਂਜੀ ਹਾਂਜੀ।
ਠੀਕ ਹੈ,
ਜਮਾ ਜੀ।
ਠੀਕ ਹੈ ਜਮਾ।
ਪੱਕਾ ਵਾਅਦਾ ਰਿਹਾ? ਠੀਕ ਹੈ।
ਬਾਹਰ ਹੈ ਪੂਰੇ।
ਨਹੀਂ ਆਏ ਨਹੀਂ ਕਰਨਾ,
ਨਹੀਂ ਜਮਾ ਨਹੀਂ।
ਹਾਂ, ਝੂਠੀ ਸੌ ਕੀ ਖਾਣੀ ਆਪਾਂ ਜਦੋਂ ਆਪਾਂ ਕਰਦੇ ਨਹੀਂ ਗੇ।
ਠੀਕ ਹੈ। ਕਦੇ ਤੁਸੀਂ ਨਸ਼ਾ ਨਹੀਂ ਕਰਨਾ, ਆਪਦਾ ਚੰਗਾ ਸਮਾਜ ਸਿਰਜਣਾ, ਚੰਗੇ ਆਪਣੇ ਮਾਂ-ਬਾਪ ਦੀ ਸੇਵਾ ਕਰਨੀ, ਚੰਗੇ ਆਪਦੇ ਉਹਦੀ ਸੇਵਾ ਕਰਨੀ ਹੈ, ਸਮਾਜ ਦੀ ਸੇਵਾ ਕਰਨੀ ਹੈ। ਤੇ ਇਹੀ ਤੁਹਾਨੂੰ ਗੱਲ ਕਰਨਾ ਵੀ ਹੁਣ ਤੁਹਾਡੇ ਮਨ ਦੇ ਵਿੱਚ ਰੁਜ਼ਗਾਰ ਵੀ ਹੋਣਾ, ਜਿਹਦੇ ਵਿੱਚ ਕੰਮ ਕਿਹੜਾ ਕਰਨਾ, ਕਿਹੜੇ ਨੂੰ ਹੱਥ ਪਾਉਣਾ। ਕਈ ਵਾਰੀ ਮੈਂ ਪੜ੍ਹਾਈ 'ਚ ਬਥੇਰਾ ਕਮਜ਼ੋਰ ਰਿਹਾ, ਤੁਹਾਨੂੰ ਇਹ ਨਹੀਂ ਹੈਗੀ ਕਿ ਠੀਕ ਆ ਪੜ੍ਹਨਾ, ਪੜ੍ਹਾਈ ਬਹੁਤ ਜ਼ਿਆਦਾ ਜ਼ਰੂਰੀ ਹੈ, ਪਰ ਮੈਂ ਕਮਜ਼ੋਰ ਰਿਹਾ, ਪਰ ਮੈਂ ਨਸ਼ਾ ਨਹੀਂ ਕੀਤਾ ਤੇ ਮੈਂ ਹੋਰ ਕੰਮਾਂ 'ਚ ਬਹੁਤ ਬਹੁਤ ਐਕਟਿਵ ਰਿਹਾ।
ਐਕਸਪੀਰੀਅੰਸ ਸੀ ਤੁਹਾਨੂੰ ਉਸ ਨਾਲ।
ਇੱਕ ਨਾ ਅੱਠਵੀਂ ਫੇਲ ਬੰਦਾ ਜਿਹੜਾ ਕਿ ਉਹ ਬਿਜ਼ਨਸਮੈਨ ਆ, ਤੁਹਾਨੂੰ ਮੈਂ ਦਿਖਾਉਣਾ, ਉਹਦੀ ਇੰਟਰਵਿਊ ਵੀ ਬਹੁਤ ਆਈ ਆ। ਕੀ ਆ ਉਹਦਾ ਨਾਂ ਯਾਰ, ਖੜ ਜਾ ਮੈਂ ਤੁਹਾਨੂੰ ਦਿਖਾਉਣਾ। ਅੱਠਵੀਂ ਫੇਲ ਬੰਦਾ ਜਿਹੜਾ ਕਿ ਸਭ ਤੋਂ ਵੱਡਾ ਬਿਜ਼ਨਸਮੈਨ ਬਣਿਆ, ਉਹਦੇ ਬਹੁਤ ਸਾਰੇ ਇੰਟਰਵਿਊ ਹੋਈਆਂ ਨੇ, ਉਹਨੂੰ ਦਿਖਾਊਂਗਾ। ਉਹ ਕੀ ਆ ਉਹਦਾ ਨਾਂ ਯਾਰ, ਉਹ ਬਹੁਤ ਮੁੰਡਾ ਪਤਲਾ ਜਿਹਾ ਮੁੰਡਾ।
ਹਾਂ ਜੀ, ਹਾਂ, ਪਤਲਾ ਜਿਹਾ ਮੁੰਡਾ ਜੀ, ਬਾਹਰ ਗਿਆ ਜਿਹੜਾ ਉਹ ਗੱਡੀਆਂ ਗੁੱਡੀਆਂ ਵਾਹਵਾ ਲੈ ਲਈਆਂ ਹੁਣ ਉਹਨੇ।
ਹਾਂ, ਉਹ ਬਹੁਤ ਅੱਠਵੀਂ ਫੇਲ ਬੰਦਾ, ਉਹ ਤਾਂ ਦੂਜਾ ਉਹਦਾ ਸੰਗਾ।
ਦੇਸੀ ਰਿਚ ਕਿੱਡ ਉਹਦੀ ਆਈਡੀ।
ਇੱਕ ਹੋਰ ਆ ਤੇਰੇ ਵਰਗਾ ਪਤਲਾ ਜਿਹਾ ਮੁੰਡਾ ਜਮੀ ਆ, ਮੋਹਾਲੀ 'ਚ ਵੀ ਉਹਦਾ ਦਫ਼ਤਰ ਹੈ ਉਹਦਾ ਬਹੁਤ। ਉਹ ਦੇਖੋ ਅੱਠਵੀਂ ਕੰਮ ਤਾਂ ਸਾਰੇ ਪੈਦਾ ਕਰ ਸਕਦੇ ਨੇ, ਠੀਕ ਹੈ। ਜਿਉਂਦੇ ਵਸਦੇ ਰਹੋ, ਜਵਾਨੀਆਂ ਮਾਣੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਤੁਹਾਡੀ ਕਿਤੇ ਫੇਰ ਕਲਾਸ ਲਾਵਾਂਗੇ, ਠੀਕ ਹੈ?
ਓਕੇ ਬਾਈ।
ਠੀਕ ਹੈ ਵੀਡੀਓ।